ਉਹ ਪੰਡਤ ਦੇਖ ਤਾਂ ਹੁੱਕ ਲੱਗੀ ਇੱਧਰ, ਸਟੀਲ ਦੀ ਓ ਲਵਾ ਲਿਆ ਅਗਲੇ। ਹੋਰ ਕਿਆ, ਨਵੇੜ ਤਾਂ ਕੰਮ ਪੱਕਾ ਹੀ।
ਚਲੋ ਦੇਖਦਾ ਜੀ ਮੈਂ ਫਿਰ ਤੁਹਾਨੂੰ ਕਰੂੰ।
ਹੁਣ ਇਹਨੂੰ ਰੰਗ ਰੋਗਨ ਵੀ ਕਰਾ ਲੈਣਾ ਤਾਂ ਯਾਰ।
ਕਰਾਉਂਗੇ, ਥੋੜੀ ਸੈੱਟ ਕਰਾਉਣੀ ਹੈ ਮਾੜੀ ਜਿਹੀ।
ਅੱਛਾ, ਥੋੜੀ ਜਿਹੀ ਹੈ ਕਰਨਾ।
ਆ ਬੁੱਲ ਹਜ਼ਾਰ ਰੱਖੋਗੇ।
ਇੱਕ ਚੀਜ਼ ਹੁਣ ਤੁਸੀਂ ਇੱਕ ਚੀਜ਼ ਨੋਟ ਕਰੀ, ਜਿਹੜੀ ਆਹ ਲੱਗਦੀ ਹੈ ਨਾਲ, ਲੱਗਣੀ ਨਹੀਂ ਚਾਹੀਦੀ ਇਹ ਨਾਲ।
ਕਾਹਦੇ ਨਾਲ?
ਉਹ ਅੰਦਰਲੇ ਪਾਸੇ ਲੱਗਦੀ ਹੈ ਨਾਲ ਉਹ।
ਨਾ, ਉਹਦੇ ਨਾਲ ਤਾਂ ਨਹੀਂ ਲੱਗਦੀ।
ਆਹ ਲੱਗੀ ਵੀ ਨਹੀਂ ਨਾਲ ਆਹ।
ਉਹ ਥੱਲੇ ਪਲੇਟ ਲੱਗੀ ਹੋਈ ਜੀ, ਬਰਾਬਰ ਹੋਇਆ ਹੋਇਆ ਜੀ।
ਉਹ ਲਾ ਹੈਗਾ ਜਿਹੜਾ ਪੂਰਾ ਪੂਰਾ ਫਿਕਸ ਆ ਰਿਹਾ ਅੰਦਰ ਨੂੰ, ਉਹ ਲੱਗ ਗਿਆ ਨਾਲ ਉਹ। ਅੱਛਾ, ਹੁਣ ਇਹ ਦਰਵਾਜ਼ੇ ਦਾ ਪੰਗਾ ਪੈ ਜਾਣਾ ਇਹ। ਪੂਰੀ ਪੂਰੀ ਉਹ ਹੈ। ਇਹ ਹੁਣ ਬਾਹਰ ਬੰਦੇ ਜਾਣੇ ਚਾਹੀਦੇ ਤਾਂ ਗੇਟ ਨੇ ਉਹ ਕਰਨਾ ਵਾ।
ਹੁੱਕ।
ਹਾਂ, ਹਾਂ, ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਤੁਹਾਡਾ ਬਾਈ ਬੈਠਾ ਇੱਧਰ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪਾਪਾ ਜੀ ਬੈਠੇ ਆ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਗਰਮੀ ਦੀਆਂ ਗੱਲਾਂ ਚੱਲਦੀਆਂ ਜੀ ਪੂਰੀਆਂ ਵੀ ਗਰਮੀ ਦੁਬਾਰੇ ਫੇਰ ਹੋ ਗਈ।
ਹੈਂ? ਹੁਣ 2-3 ਦਿਨ ਹੋ ਗਏ, ਬੱਸ ਕਰਾਈ ਵੀ ਗਰਮੀ ਨੇ।
ਹਾਂ, ਨਹੀਂ, ਜਦ ਸਵੇਰੇ ਉੱਠਦੇ ਆ ਇੱਕ ਵਾਰ ਧੁੰਦ ਤਾਂ ਦਿਖਦੀ ਹੈ ਪੂਰੀ।
ਧੁੰਦ ਤਾਂ ਬਥੇਰੀ ਹੈ, ਧੁੰਦ ਦੇ ਵਿੱਚੇ ਕੱਲ੍ਹ ਤੋਂ, ਅੱਜ ਤਾਂ ਫੇਰ ਘੱਟ ਤੀ, ਕੱਲ੍ਹ ਧੁੰਦ ਬਹੁਤ ਸੀ। ਧੁੰਦ ਦੇ ਵਿੱਚ ਅਸੀਂ ਟਰਾਲੇ ਨੂੰ ਬਿੱਟ ਕੱਸਦੇ ਤੇ, ਸਾਨੂੰ ਪਤਾ ਜਿੱਕਣਾ ਸੀ ਕਸਿਆ ਜੱਗੇ ਦੇ।
ਯਾਨੀ ਮੌਸਮ ਤਾਂ ਨਹੀਂ ਠੰਡਾ?
ਮੌਸਮ ਨਹੀਂ ਤਾਂ ਠੰਡਾ ਹੈਗਾ। ਮੌਸਮ ਨਾ ਪਹਿਲਾਂ ਹਫ਼ਤਾ ਕੁ ਹੋ ਲਿਆ, ਜਦ ਅੱਸੂ ਜਿਹਾ ਚੜ੍ਹਿਆ, ਜਦ ਫਰਕ ਪੈ ਗਿਆ।
ਜਦ ਪੈ ਗਿਆ ਤੇ ਇੱਕੋ ਲਖਤ ਹਨਾ।
ਹੈਂ, ਹੁਣ ਪਤਾ ਨਹੀਂ ਜਿਹੜਾ ਤੂਫਾਨ ਜਿਹਾ ਦੱਸਦੇ, ਇਹਦੇ ਕਰਕੇ ਚੱਕਰ ਕੋਈ ਹੈਗਾ।
ਕੋਈ ਤੂਫਾਨ ਕਿਹੜਾ?
ਤੂਫਾਨ ਇੱਕ ਮੈਨੂੰ ਰਾਜਸਥਾਨ ਕਹਿੰਦੇ ਬਾਈ ਫੋਟੋਆਂ ਭੇਜਦਾ, ਕਹਿੰਦਾ ਵੀ ਇੱਧਰ ਚੜ੍ਹਿਆ ਹੋਇਆ ਵੀ 27-28 ਤਰੀਕ ਨੂੰ ਤੁਹਾਡੇ ਪਹੁੰਚ ਜਾਣਾ ਇਹਨੇ। ਉਹਦੇ ਵਿੱਚ ਮੀਂਹ ਮੂੰਹ ਵੀ ਦੱਸਿਆ ਵਾ, ਖਾਸਾ ਸਿਸਟਮ ਜਿਹਾ ਹਿੱਲਿਆ ਉਹਦੇ ਵਿੱਚ।
ਤੇ ਵੀ ਧਾਨ ਵਢਵਾ ਦਈਏ ਕੱਚੇ ਪੱਕੇ ਜੇ ਫਿਰ।
ਕੱਚੇ ਪੱਕੇ ਤਾਂ ਹੁਣ ਉਹੀ ਕਰੂਗਾ ਸੈੱਟ ਵੀ ਉਹਦੇ ਕੰਮ ਮੈਨੂੰ ਤਾਂ ਕੋਈ ਚੱਕਰ ਲੱਗਦਾ।
ਬਈ ਇਹ ਵੀ ਹੋ ਸਕਦੀ ਹੈ ਗੱਲ। ਹੁਣ ਚਲੋ ਆਪਾਂ ਤਾਂ ਜੱਜਮੈਂਟ ਹੀ ਲਾ ਸਕਦੇ, ਬਾਕੀ ਕੁਦਰਤ ਪਰ ਪਤਾ ਨਹੀਂ ਕਿਵੇਂ ਹੈਗਾ।
ਪਤਾ ਨਹੀਂ ਕਿਵੇਂ ਦਾ ਚੱਕਰ ਹੈ।
ਉਹ ਹੈ ਜਿਹੜਾ ਇੰਨਾ ਗਰਮਾਇਸ਼ ਆਈ ਹੈ, ਗਰਮਾਇਸ਼ ਮਾ ਲੱਗਦਾ ਵੀ ਕੋਈ ਚਾਂਸ ਬਣੂਗਾ।
ਨਹੀਂ, ਹੁਣ ਜਿੱਕਣਾ ਮੈਂ ਕਹਿੰਦਾ ਵੀ ਅੱਜ ਦੇਖ ਲੈ ਵੀ 26 ਤਰੀਕ ਹੋ ਗਈ, 10 ਅੱਸੂ ਲੰਘ ਗਏ। ਹੁਣ ਤਾਂ ਸਮਝ ਸਵੇਰੇ ਠੰਡ ਪੂਰੀ ਹੋਣੀ ਚਾਹੀਦੀ ਸੀ।
ਹੋਣੀ ਚਾਹੀਦੀ ਸੀ, ਪੱਕੀ ਗੱਲ ਆ, ਮਤਲਬ ਕਿ ਪੂਰੀਆਂ ਬਾਹਾਂ ਵਾਲੇ ਕੱਪੜੇ ਪਾਉਣ ਵਾਲੇ ਕੰਮ।
ਚਾਚਾ ਆਪੇ ਦੱਸਦਾ, ਕਹਿੰਦਾ ਵੀ ਅਸੀਂ ਇਹਨਾਂ ਦਿਨਾਂ 'ਚ ਜਾਂ ਸਵੇਰੇ ਨੂੰ ਬਲਦ ਲੈ ਕੇ ਜਾਂਦੇ ਤੇ ਝੁੱਲ ਲੈ ਕੇ ਲੈ ਜਾਂਦੇ ਤੇ।
ਲੈ ਕੇ ਜਾਂਦੇ ਤੇ ਤੜਕੇ ਨੂੰ।
ਇੰਨੀ ਠੰਡ ਹੋ ਜਾਂਦੀ ਅੱਸੂ ਵਿੱਚ ਅੱਗੇ।
ਇੰਨੀ ਅੱਸੂ ਮਾ ਠੰਡ ਹੁੰਦੀ ਸੀ।
ਵੀ ਯਾਰ ਤੜਕੇ 2 ਵਜੇ ਜੋੜਨੇ ਜਿੱਕਣਾ ਬਲਦ, ਤਾਂ ਝੁੱਲ ਲੈ ਕੇ ਜਾਣੇ ਤੇ। ਕੁਛ ਮੱਖ ਹੋ ਜਾਂਦਾ ਤਾਂ ਕੋਈ ਠੰਡ
ਦੇ ਵੱਢ ਵਿਹਲੇ ਹੋ ਜਾਂਦੇ, ਮੱਕੀਆਂ ਦੇ ਵੱਢ ਵਾਹੁਣੇ ਨੂੰ ਫਿਰ। ਹਾਂ। ਉਹ ਕਰਨੇ ਪੈਂਦੇ, ਗਿੱਲਾਂ ਦੱਬਣੀਆਂ ਪੈਂਦੀਆਂ ਨਾਲ ਦੀ ਨਾਲ। ਪਾਣੀ ਤਾਂ ਉਹਦਾ ਜਾਂ ਤਾਂ ਮਾਰੂ ਫਸਲ ਨਹੀਂ, ਮਾਰੂ ਫਸਲ ਕਰਕੇ ਥੋੜ੍ਹਾ ਜਿਹਾ ਵਾਹ ਕੇ ਸਾਝੇ ਸਾਝੇ ਠੰਡੇ ਠੰਡੇ ਦੱਬਣਾ ਹੁੰਦਾ ਬਸ।
ਹਾਂ।
ਇਹ ਤਾਂ ਗੱਲ ਹੈ ਜੀ।
ਚੱਲ ਆਪਾਂ ਜਿਹੜੀ ਮੌਸਮ ਦੀ ਗੱਲ ਕਰਦੇ ਹਾਂ, ਹੁਣ ਤਾਂ ਮੌਸਮ ਗਰਮੀ ਬਹੁਤ ਹੈ, ਰਾਤ ਨੂੰ ਵੀ ਗਰਮੀ ਪਈ ਹੈ।
ਮੈਂ ਤਾਂ ਦੇਖਦਾ ਵੀ ਇੱਧਰ ਦੇ ਕੱਖ ਕੰਡੇ ਵਾਲੇ ਆਉਂਦੇ ਵਿਚਾਰੇ, ਕੋਈ ਵੀ ਆਉਂਦੇ ਆ, ਪੂਰੇ ਦੇ ਪੂਰੇ ਕੁੜਤੇ ਪਜਾਮੇ ਭਿੱਜੇ ਹੋਏ।
ਭਿੱਜੇ ਆਉਂਦੇ ਆ।
ਹਾਂ।
ਹਾਂ, ਬਾਕੀ ਤੂੰ ਕਹਿੰਦਾ 12,000 ਦੇਣਾ ਫਾਲੇ ਵਾਲੇ ਨੂੰ, ਉਹਦੇ ਕੋਲ 15,000 ਲਿਖਿਆ ਵਾ।
ਮੈਂ ਤਾਂ ਫਾਲੇ ਦੇਖਦਾ ਤੇ ਕੱਲ੍ਹ ਵੀ ਦੇਖ ਕੇ ਆਇਆ ਮੈਂ ਖੇਤ, ਫਾਲੇ ਧਿਆਨ ਕੋ ਦੋ ਗੇੜੇ ਮਾਰੇ ਆ ਮੈਂ।
ਫਾਲੇ ਹੈ ਕਿੱਥੇ ਫਿਰ? ਇਹ ਵੇਚੇ ਦਿੱਤੇ।
ਹੈਂ?
ਕਿਤੇ ਗੱਡੀ ਉਹ ਤਾਂ ਨਹੀਂ ਚੜਾਤੇ ਆ।
ਕਿਤੇ ਗੱਡੀ ਉੱਤੇ ਚੜਾਤੇ ਜੇ ਦਿਖਦੇ ਨਹੀਂ ਫਾਲਾ।
ਮੈਂ ਕੱਲ ਫਾਲੇ ਦਿਖਾਏ ਦੇ ਇਹਨੂੰ, ਮੈਂ 11 11 ਫਾਲੇ, ਕਹਿੰਦਾ ਮੇਰੀ ਗੱਲ ਹੋ ਗਈ 12,000 ਮੈਂ ਦੇਣਾ, ਇਹੀ ਫਾਲੇ 13 13 ਕਰਾ ਕੇ ਲਿਆਉਣੇ ਆ। ਹੁਣ ਮੈਂ ਅੱਜ ਫੋਟੋ ਦੇਖੀ, ਵੀਡੀਓ ਇਹਦੀ ਵੀਡੀਓ ਚੱਲ, ਮੈਂ ਕਹਾਂ ਗਿਆ ਜੀ ਉੱਪਰ ਦੇਖਿਆ, ਲਿਖਿਆ ਵਾ 15,000 ਲਿਖਿਆ ਵਾ ਉਹਦੇ ਪਰ, ਉੱਤੇ ਕੋਈ ਹੋਰ ਬਣਾਤਾ।
12 ਦਾ 15 ਬਣ ਗਿਆ। ਇੱਕ ਤਾਂ ਜੀ ਆਪਣੇ ਨਾ ਉਹ ਭੋਜੇ ਮਾਜਰੇ ਵਾਲੇ ਨਹੀਂ ਹੈਗੇ ਜਿਹੜੇ ਰਸਤੇ ਦੇ ਵਿੱਚ ਡਾਇਮੰਡ ਵਾਲੇ ਬਣਾਉਂਦੇ ਆ, ਟਰਾਲੇ ਜਿਹੇ ਵੀ ਬਣਾਉਂਦੇ ਆ।
ਜਿਹੜਾ ਪਿੰਡ ਤੋਂ ਪਾਸੇ ਵਰਕਸ਼ਾਪ ਬਣੀ।
ਹਾਂ, ਵਰਕਸ਼ਾਪ, ਉਹਨਾਂ ਦੇ ਨਾਲ ਗੱਲ ਕਰੀ ਤੀ, ਉਹਨਾਂ ਨੂੰ ਦੇ ਕੇ ਆਇਆ ਹੋਇਆ, ਉੱਥੇ ਖੜਾ ਕੇ ਆਇਆ ਫਾਲੇ।
ਹੂੰ ਹੂੰ ਹੂੰ।
ਤੁਸੀਂ ਘੁੰਮੀ ਗਏ ਇੱਥੇ ਲੋਕਲ ਵਾਲੇ।
ਅੱਛਾ, ਮੈਂ ਤਾਂ ਧਿਆਨ ਕੋਲ ਘੁੰਮੀ ਫਿਰ ਗੱਲ ਤਾਂ ਧਿਆਨ ਕਰੋ ਜੀ ਪਹਿਲਾਂ। ਮੈਂ ਇਹਦੇ ਕੋਲ ਗਏ, ਮੈਂ ਕਿਹਾ ਮੈਂ ਪੁੱਛਿਆ ਤੁਹਾਨੂੰ ਹੈ ਨਹੀਂ।
ਹਾਂ, ਤੇ ਬਾਈ ਦੀ ਗੱਲ ਦਾ ਜਵਾਬ ਦਿੰਦਾ ਮੈਂ। ਉਹ ਗੱਲ ਬਣੀ, ਮੈਂ ਜਿਹੜੇ ਵੀ ਫਾਲੇ ਤੇ ਨਾ ਥੱਲੇ, ਮੈਂ ਉਹਨੂੰ ਕਹਿ ਮੈਂ ਸਾਰੇ ਫਾਲੇ ਵੀ ਨਵੇਂ ਪਾ ਦੀ।
ਹਾਂ। ਅੱਛਾ।
ਕਹਿੰਦਾ ਬਾਈ ਜੀ 1800 ਰੁਪਏ ਦੇ ਫਾਲੇ ਆ ਜਿਹੜੇ, ਉਹ ਸਾਰੇ ਨਵੇਂ ਪੈਣੇ ਆ।
ਠੀਕ ਹੈ।
ਮੈਂ ਕਿਹਾ ਵੀ ਜਿਹੜੇ ਚਾਰ ਫਾਲੇ ਤਾਂ ਤੁਸੀਂ ਮੇਰੇ ਊਂ ਵੀ ਨਾ ਨਵੇਂ ਹੀ ਲਾ ਕੇ ਦੇਣੇ ਤੇ।
ਹਾਂ।
ਕਹਿੰਦਾ ਭਾਜੀ ਉਸ ਅਸੀਂ ਨਵੇਂ ਨਹੀਂ ਤੇ ਲਾਉਣੇ, ਤੁਹਾਡੇ ਫਾਲੇ ਆਲੇ ਦੁਆਲੇ ਵਾਲੇ ਜਿਹੜੇ ਚਾਰ ਅਸੀਂ ਲਾਉਣੇ ਤੇ ਵਧਾਉਣੇ ਤੇ, ਉਹ ਜਿਹੇ ਜਿਹੇ ਫਾਲੇ ਤੁਹਾਡੇ ਹੈਗੇ ਆ ਉਹੋ ਜਿਹੀ ਅਸੀਂ ਅੰਦਰ ਤੇ ਚੱਕ ਕੇ ਕਹਿੰਦਾ ਢੇਰ ਪਿਆ ਕਹਿੰਦਾ ਸਾਡਾ ਅੰਦਰ, ਉਹੋ ਜਿਹੀ ਲਾ ਦੇਣੇ ਤੇ।
ਠੀਕ ਹੈ।
ਕਹਿੰਦਾ ਅਸੀਂ ਤਾਂ ਕਹਿੰਦਾ ਤੁਹਾਡੇ ਬਰਾਬਰ ਕਰ ਦੇਣਾ, ਸਾਡੇ ਤਾਂ ਕੋਈ ਨਵਾਂ ਖਰਚਾ ਨਹੀਂ ਤਾਂ। ਕਹਿੰਦਾ ਹੁਣ ਤਾਂ ਨਵਾਂ ਖਰਚਾ। ਉਹ ਕਹਿੰਦਾ ਵੀ 1800 ਰੁਪਈਆ ਇਹਦਾ ਹੋ ਜਾਣਾ ਤੁਹਾਡਾ। ਮੈਂ ਕਿਹਾ ਵੀ ਕਰ ਦਿਓ।
ਹੂੰ।
ਬਾਕੀ ਕਹਿੰਦਾ ਵੀ ਰੰਗ ਦਾ ਹੈਗਾ ਵੀ ਬੇਸ਼ੱਕ ਮੇਰੇ ਕੋਲ ਗੰਨ ਪਈ, ਆਪਣਾ ਰੰਗ ਲਿਆ ਤੁਸੀਂ ਆਪ ਮਾਰ ਲਿਓ, ਵੀ ਜਿਹੜੇ ਬੰਦੇ ਆਉਂਦੇ ਐ ਵੀ ਉਹ ਰੁਪਈਏ ਮੰਗਦੇ ਆ ਬਾਈ ਕੰਮ ਨੂੰ।
ਹੂੰ। ਹਾਂ, ਉਹਦੇ ਨਾਲ ਮੰਗਣੇ ਜਿਹਨੇ ਕੰਮ।
ਫਿਰ ਮੈਂ ਆਪਣਾ ਹੋਰ ਉਹਨੂੰ ਕਹਿ ਦਿੱਤਾ ਵੀ ਮੈਂ ਕਿਹਾ ਗੱਲ ਸੁਣ ਲਓ ਜੀ, 2000 ਰੁਪਈਆ ਤੁਹਾਡਾ ਇਹ ਹੋ ਗਿਆ ਵੀ ਫਾਲਿਆਂ ਦਾ ਹੋ ਗਿਆ, 1000 ਕੁ ਤੁਹਾਡਾ ਉਹ ਬਣ ਗਿਆ।
ਹੂੰ।
ਕਹਿੰਦਾ ਨਹੀਂ ਜੀ 1500 ਬਣਦਾ ਵੈਸੇ ਫਾਲਿਆਂ ਦਾ।
ਹੂੰ।
ਮੈਂ ਕਿਹਾ ਵੀ ਰੰਗ ਨੂੰ, ਮੈਂ ਕਿਹਾ ਵੀ ਕੋਈ ਨਹੀਂ, ਮੈਂ ਤਾਂ ਤੁਹਾਨੂੰ 15,000 ਹੀ ਦੇਣਾ, ਵੀ 3000 ਹੋਰ ਵਧਾ ਦੇਣਾ, 12,000 ਦਾ ਤੁਹਾਡੀ ਗੱਲ ਨਿਬੜੀ ਹੋਈ ਹੈ।
ਹੂੰ।
ਅਤੇ ਉਹਨੂੰ 15,000 'ਚ ਕਰਿਆ। ਕਹਿੰਦਾ ਤੁਸੀਂ ਪਛਾਣੋਗੇ ਨਹੀਂ ਫਾਲੇ ਬਾਕੀ, ਕਹਿੰਦਾ ਵੀ ਇਹੋ ਜਿਹੀ ਚੀਜ਼ ਬਣਾ ਕੇ ਦੇ ਦੂੰਗਾ, ਗਰੰਟੀ ਹੈ ਮੇਰੀ।
ਅੱਛਾ।
ਕਹਿੰਦਾ ਕੋਈ ਵਿੰਗਾ ਹੋ ਜਾ, ਟੇਢਾ ਹੋ ਜੇ, ਉਹ ਮੇਰੀ ਜ਼ਿੰਮੇਵਾਰੀ ਹੈ।
ਟਾਈਮ ਕਿੰਨਾ ਦਿੱਤਾ?
ਟਾਈਮ ਤਾਂ ਉਹ ਕਹਿੰਦਾ ਦੱਸੋ ਤੁਹਾਨੂੰ ਕਦ ਚਾਹੀਦੇ। ਮੈਂ ਫਿਰ ਵੀ ਜਾਣੀ ਉਹਨੂੰ ਆਪਣੇ ਬਲ 'ਤੇ ਕਹਿ ਦਿੱਤਾ ਸੀਗਾ, ਮੈਂ ਕਿਹਾ ਵੀ ਚੱਲ ਮੈਂ ਹੁਣ ਧਾਨ ਵੱਢ ਹੋਣੇ, ਮੈਨੂੰ ਤਾਂ ਧਾਨਾਂ ਪਰ ਚਾਹੀਦਾ ਵੀ ਕੋਈ ਜ਼ਿਆਦਾ ਉਹ ਨਹੀਂ ਹੈਗੀ।
ਹਾਂ।
ਕਹਿੰਦਾ ਵੀ ਉਹ ਜਿੱਦਣ ਮੈਂ ਗੱਲ ਕਰਕੇ ਆਇਆ ਤਾਂ ਉੱਦਣ ਗੱਲ ਕੁਛ ਹੋਰ ਤੀ, ਕੱਲ੍ਹ ਜਦ ਮੈਂ ਪਹੁੰਚਿਆ ਲਿਖੇ ਚਾਰ ਟਰਾਲੇ ਖੜ੍ਹੇ ਤੇ ਉਹਦੇ ਕੋਲ।
ਅੱਛਾ।
ਉਹ ਕਹਿੰਦਾ ਥੋੜ੍ਹਾ ਜਿਹਾ ਮੈਨੂੰ ਹੁਣ ਟਾਈਮ ਦੇ ਦੀ। ਮੈਂ ਕਿਹਾ ਵੀ 4-5 ਤਰੀਕ ਤੱਕ ਕਹਿ ਦਿੱਤਾ ਉਹਨੇ ਮੈਨੂੰ, ਚਾਰ 4-5 ਤਰੀਕ ਤੱਕ ਲੈ ਜੀ, 10 ਦਿਨ ਦਾ ਲੈ ਲਿਆ ਟਾਈਮ। ਕਹਿੰਦਾ ਜਦ ਸਾਡਾ ਬੇਲ ਜਿਹਾ ਲੱਗਿਆ ਵਿੱਚ ਨੂੰ, ਅਸੀਂ ਹੈ ਦਿਹਾੜੀ ਦਾ ਹੀ ਕੰਮ ਹੈ, ਵੀ ਜਦ ਵਿੱਚ ਨੂੰ ਬੇਲ ਜਿਹਾ ਲੱਗਿਆ ਸੈੱਟ ਕਰ ਦੇਣਾ ਤੁਹਾਡਾ ਆਪਾਂ ਜਦੇ ਕੰਮ।
ਹੂੰ ਹੂੰ। ਹੂੰ। ਠੀਕ ਹੈ। ਬਈ ਤੇਰਾ ਹੁਣ ਉਹਦਾ ਨਹੀਂ ਹੈਗੇ ਮੁੜਨੇ ਵਾਲੇ, ਫਿਕਸ ਹੈ?
ਹੁਣ ਉੱਧਰ ਫਿਕਸ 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 ਫਿਕਸ।
ਫਿਕਸ, ਠੀਕ ਹੈ।
ਉਹ
ਫਿਕਸ ਠੀਕ ਹੈ। ਜਿਹੜੇ ਉੱਪਰ ਨੂੰ ਚੱਕਵੇਂ ਵਾਲੇ ਨਾ, ਉਹ ਵਿੱਚ ਦਮ ਜਿਹਾ ਦੇਈ ਜਾਂਦੇ ਮੋੜ ਪਰ ਜਾ ਕੇ ਥੋੜ੍ਹਾ ਜਿਹਾ ਹਿੱਲਣ ਲੱਗ ਜਾਂਦੇ ਟਾਈਮ ਗੱਲ।
ਹਾਂ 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 ਹਾਂ, ਪਲੇ ਆ ਨਾ ਜਿਹੜੀ ਉਹਦੇ ਵਿੱਚ, ਉਹਦੇ
ਉਹਨਾਂ ਦੀ ਪਲੇ
ਪਲੇ ਹੈ।
ਕਰਕੇ।
ਰਹਿੰਦੀ ਹੈ ਵਿੱਚੋਂ ਨਾ, ਉਹੀ ਸੁੱਕੇ ਬੰਨੇ ਪਿੰਨੇ ਹੀ ਉਹੀ ਕਹਿੰਦੇ ਨੇ।
ਹਾਂ, ਇਹ ਤਾਂ ਸੁਹਾਗੇ ਜਿੰਨੇ ਕੁ ਹੋ ਜਾਣੇ ਚੌੜੇ, 9 ਫੁੱਟ, 9 ਨਹੀਂ 9.5 ਫੁੱਟ ਹੋ ਜੂਗੇ ਬਸ।
ਹੂੰ।
9 ਕੁ ਫੁੱਟ ਦਾ ਸੁਹਾਗਾ ਹੁੰਦਾ ਵੀ।
ਹਾਂ, 9 ਫੁੱਟ ਦਾ ਸੌ 10 ਫੁੱਟ ਦੇ ਵੀ ਹੈਗੇ ਸੋ ਅੱਗੇ ਲੋਕਾਂ ਦੇ, 9 ਫੁੱਟ ਦੀ ਉਹਨਾਂ ਨੇ ਕਹੀ ਆ ਪੂਰੀ ਤੁਹਾਨੂੰ।
ਹਾਂ ਹਾਂ, ਇੰਨਾ ਕੁ ਤਾਂ ਰਸਤਾ ਆਪਣੇ ਕੋਲ ਹੈਗਾ ਹੀ ਹੈ, ਇੰਨਾ ਕੁ ਚਾਹੀਦਾ ਵੀ ਟਰੈਕਟਰ ਨੂੰ।
ਹੂੰ
ਕੱਲ੍ਹ ਪਾਏ ਵੇ ਤੇ ਟਰੈਕਟਰ ਪਿੱਛੇ 9 ਤੋਂ ਛੱਡਣ ਗਿਆ ਯਾਰ, ਹੋਰੇ ਕੋਤੇ ਟਾਇਰਾਂ ਦੇ ਅੰਦਰ ਫਿਰਦੇ ਤੇ, ਟਾਇਰਾਂ ਦੇ ਅੰਦਰ ਤੇ, ਸਮਝਿਆ?
ਹੂੰ ਹੂੰ। ਟਾਇਰਾਂ ਦੇ ਅੰਦਰ ਇਹਦੇ ਟਰੈਕਟਰ ਦੇ, ਹਾਂ ਸਹੀ ਗੱਲ ਹੈ।
ਇੰਨੇ ਕੁ ਤਾਂ ਚਾਹੀਦੇ ਵੀ ਆ ਫਿਰ।
ਹਾਂ, ਤੇ ਉੱਧਰ ਜਾਨ ਮਹਾਲ ਕੋਲ ਨੂੰ ਵੀ ਜਾਣਾ, ਉਹਦਾ ਫੋਨ ਆਉਂਦਾ, ਕਹਿੰਦਾ ਵੀ ਟਰੈਕਟਰ ਅੰਦਰ ਬਾਹਰ ਕਰਨਾ ਥੋੜ੍ਹਾ ਜਿਹਾ। ਉੱਧਰ ਸਰਨੇ ਚਾਚੇ ਦਾ ਵੀ ਟਰੈਕਟਰ ਆਇਆ ਵਾ ਕਹਿੰਦੇ ਨਵਾਂ ਹੈ, ਉਹ ਵੀ
ਅੱਛਾ। ਹਾਂ, ਉਹ ਅੱਜ ਦੇਖਦੇ ਫਿਰਦੇ ਤੇ ਹੁੱਕ ਲੱਗੀ ਵੀ ਹਲਵੀਰ ਵਾਲਾ ਟਰੈਕਟਰ ਲਵਾ ਕੇ ਲਿਆਏ,
ਨਵਾਂ ਲਿਆਇਆ ਦੱਸ। ਉਹ ਵੀ ਮੇਰੇ ਵਾਂਗੂ ਸਾਈਕਲ
ਅੱਛਾ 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 ਅੱਛਾ।
ਉਹਦੀ ਹੁੱਕ ਦੇਖਦੇ ਉਹਨਾਂ ਹੁੱਕ ਲਵਾ ਹੈ।
ਵਾਂਗੂ ਬਦਲਣ ਲੱਗ ਗਿਆ ਸਾਲ ਪਿੱਛੇ ਦੀ ਨਵਾਂ ਟਰੈਕਟਰ।
ਹਾਂ,
ਇੱਕ ਮੈਂ ਸਾਈਕਲ ਬਦਲਦਾ ਸਾਲ ਪਿੱਛੇ,
ਹਾਂ।
ਉਹ ਵੀ ਟਰੈਕਟਰ ਬਦਲਦਾ।
ਇਹ ਟਰੈਕਟਰ ਬਦਲਣ ਲੱਗ ਗਿਆ ਸਾਲ ਪਿੱਛੇ ਦੀ ਨਵਾਂ।
ਟਰੈਕਟਰ ਉਹਦਾ ਅੰਦਰੋਂ ਹੋ ਗਿਆ ਦਾ।
ਚਲੋ ਜੀ, ਠੀਕ ਹੈ ਜੀ, ਮੈਂ ਉਧਰ ਜਾਇਆ ਮੈਂ ਜਾਨ ਮਹਾਲ ਕੋਲ, ਫਿਰ ਬਾਅਦ ਚ ਤੁਹਾਨੂੰ ਟਰੈਕਟਰ ਦਿਖਾਉਂਦੇ ਚਾਚੇ ਵਾਲਾ ਕਿਆ ਬਣਦਾ।
ਹਾਂ।
ਲਓ ਜੀ, ਕਾਫੀ ਕੰਮ ਹੋ ਗਿਆ ਹੋਇਆ ਤੇ ਟਰੈਕਟਰ ਇੱਧਰ ਟਰਾਲਾ ਹੈਗਾ ਜਿਹੜਾ ਪੂਰਾ ਪੂਰਾ ਫਿਕਸ ਆ ਰਿਹਾ ਅੰਦਰ ਨੂੰ, ਉਹ ਲੱਗ ਗਿਆ ਨਾਲ ਉਹ। ਅੱਛਾ, ਹੁਣ ਇਹ ਦਰਵਾਜ਼ੇ ਦਾ ਪੰਗਾ ਪੈ ਜਾਣਾ, ਇਹ
ਬਾਈ ਜੀ ਕਿਉਂ
ਪੂਰੀ ਪੂਰੀ ਉਹ ਹੈ।
ਬਾਈ ਹੱਥ ਨਾਲ ਫੜੋ
ਇਹਨਾਂ ਤੇ ਹੁੱਕ ਆ ਮਿੱਟੀ ਦੇ ਹੁੱਕ।
ਇਹ ਹੁਣ ਬਾਹਰ ਬੰਦੇ ਜਾਣੇ ਚਾਹੀਦੇ ਤਾਂ ਗੇਟ ਨੇ ਉਹ ਕਰਨਾ ਉਹ।
ਹਾਂ ਹਾਂ, ਇਹ ਆਈ ਆ।
ਹਾਂ ਹਾਂ, ਜਾਣਾ ਚਾਹੀਦਾ ਗੇਟ। ਉਹ ਫਿਰ ਲੈ ਗਿਆ, ਐਨ ਆਇਆ ਵਾ ਤਾਂ ਪੂਰਾ ਬਰਾਬਰ।
ਇਹ ਹੁਣ ਫਿਰ ਲੈ ਗਿਆ ਇਹ। ਇਹ ਭੈਣ ਜਦ ਦੁਬਈ ਵਾਲੀ ਇੰਟਰਵਿਊ ਹੈ।
ਠੀਕ ਹੈ, ਦੁਬਈ ਵਾਲੀ ਇੰਟਰਵਿਊ ਵਾਲੀ ਗੱਲ ਵੀ ਠੀਕ ਹੈ। ਇਹ ਦੁਬਈ ਵਾਲੀ ਇੰਟਰਵਿਊ ਹੋ ਗਈ ਨਾ। ਇਹ ਉਹਨਾਂ ਨੇ ਦੂਈ ਕੰਧ ਵੀ ਨਾ ਹਿਲਾ ਲਵੇ, ਕੱਟ ਹੋ ਗਿਆ ਦੂਏ ਪਾਸੇ ਨੂੰ, ਹੁਣ ਨਹੀਂ ਲੱਗ ਗਿਆ ਨਾਲ ਦੂਈ ਵੀ ਹਿਲ।
ਜਗ੍ਹਾ ਲਾ
ਕਾਪੀ ਨੇ ਸਰੀਆ ਲਾ
ਨਹੀਂ ਨਹੀਂ ਨਹੀਂ,
ਤੇ ਕੀ ਰੋਕ ਲਾ ਦੇ ਮਾੜਾ ਜਿਹਾ ਨਹੀਂ ਪੜ ਦੇ ਸਰੀਆ।
ਥੋੜਾ ਹੈਗਾ ਜੀ, ਥੋੜੇ ਥੋੜਾ ਨੇ ਬਾਬੇ ਕਿੱਥੇ ਗਿਆ ਥੋੜਾ ਦੇ
ਕੰਧ ਹਿੱਲਦੀ, ਉਹ ਵੀ ਭੰਨੋਣ। ਥੋੜਾ ਦੇ ਉਠਾ ਕਰ ਕਹਾਂ ਪੇ ਆ ਇਹ ਬੜਾ।
ਚਾਬੀ ਦੇ ਕੱਢ ਲੈ, ਚਾਬੀ ਕੱਢ।
अरे गंगे, जल्दी करा करो काम, दिहाड़ी नहीं तेरे को कम मिलता दिहाड़ी।
ਜਲਦੀ ਕਰਦੇ ਹਾਂ ਜੀ, ਜਲਦੀ ਕਹਿੰਦੇ ਹੈ।
हाँ, ਹੁਣ ਇੱਧਰ ਕਾਫੀ ਗੈਪ ਹੋ ਗਿਆ, ਥੋੜਾ ਜਿਹਾ ਫਰਕ ਹੈ ਵੈਸੇ।
ਇਹ ਚਾਬੀ ਤੇ ਕੱਢ ਲੈ।
ਗ੍ਰਾਈਂਡਰ ਕਿੱਥੇ ਪਿਆ? ਵੱਡੇ ਦੇਣਾ ਤਾਂ ਹੁਣ ਟਰੈਕਟਰ ਦਾ ਬੰਦ ਕਰੇ ਲੱਤਾ ਤਾਂ।
ਇਹੀ ਵੱਢ ਹੋ ਗਿਆ, ਇੰਨਾ ਕੁ ਵੱਢ ਲਾਉਣਾ ਬਸ।
ਐ ਭਾਈ ਕਸ਼ਮੀਰੀ ਬਾਈ ਕਹਿੰਦਾ ਵੀ ਦੁਬਈ ਵਾਲੀ ਹੋ ਗਈ ਐ, ਟੈਸਟ ਦੇ ਰਿਹਾ ਵੀ ਦੁਬਈ ਨੂੰ ਪਾਸ ਕਰਨੇ ਵਾਲਾ ਕੰਮ ਆ। ਦੁਬਈ ਦੀ ਡਰਾਈਵਿੰਗ ਵਾਸਤੇ ਇਹੋ ਜਿਹੀ ਉਹ ਕਰਾਉਣੇ ਕੰਮ ਉਹ ਉੱਤੇ।
ਕਟਰ ਕਿੱਥੇ ਕਟਰ?
ਕਟਰ ਹੁਣ ਪਤਾ ਹੀ ਨਹੀਂ ਕਿੱਥੇ ਰੱਖਿਆ ਮੈਂ ਸਿਸਟਮ ਇਹਨਾਂ ਨੇ।
ਨਹੀਂ, ਇਹਨੂੰ ਕੱਢ ਦੋ ਯਾਰ, ਉਹਦੇ ਉੱਪਰ ਹੋਰ ਚੱਕ ਦੋ ਮਾੜਾ ਜਿਹਾ।
ਲੱਖ ਲੱਖ ਇੰਨੀ ਜਗ੍ਹਾ ਖੁੱਲੀ ਵੀ ਹੁਣ ਤਾਂ
ਕੋਈ ਬਾਰੀ ਹੈਗੀ ਹੈ?
ਪਤਾ ਕਿਆ ਗੱਲ ਆ, ਜਦ ਟਰੈਕਟਰ ਨੇ ਉੱਪਰ ਆਉਣਾ ਨਾ, ਉਹਨੇ ਹੋਰ ਚੱਕ ਹੋ ਜਾਣਾ।
ਖੜ ਜਾ ਵੀਰ।
ਨਹੀਂ ਐਨਾ
ਚੱਲ ਇਹਦਾ ਖੜ ਕੇ ਵੱਢਣੇ ਵੱਢ ਦੋ।
ਉਹ ਕਰਨਾ ਤਾਂ
ਆ ਚਰਕੀ ਪਾ ਕੇ
ਟਰਾਲਾ ਵੀ ਸਿੱਧਾ ਰੱਖ ਓਏ ਗਾਹਾਂ, ਜਾਂ ਟਰੈਕਟਰ ਨੇ ਉੱਚੀ ਜਗ੍ਹਾ ਆਉਣਾ ਨਾ ਜਦ ਨੂੰ ਇਹ ਪੂਰਾ ਪੂਰੇ 'ਤੇ ਨਿਕਲ ਆਇਆ, ਬਸ ਆ ਗਿਆ, ਲੈ ਆ ਹੁਣ।
ਹੋ ਗਿਆ, ਲੰਘ ਗਿਆ ਬਸ।
ਅੱਗੇ ਨਾ ਕਰਦੀ, ਪਿੱਛੇ ਨੂੰ ਕਰਦੇ, ਪਿੱਛੇ ਨੂੰ ਰੱਖੀ ਹੁਣ।
ਚੱਲ ਪਿੱਛੇ ਨੂੰ।
ਕਿਤੇ ਸਾਰੀ ਉਹ ਕੰਧ ਮੂਹਰੇ ਨੂੰ ਗਿਰੇ। ਆਉਣ ਦੇ, ਚੱਲ ਆ ਗਿਆ, ਬਣ ਗਈ ਗੱਲ।
ਗੱਲ ਬਣਾ ਦੇ, ਛੱਡ ਦੇ ਵੀਰੇ ਯਾਰ,
ਮੈਂ ਕਿਹਾ ਤੂੰ ਕਾਹਨੂੰ ਬਾਈ, ਤੂੰ ਬੰਦਾ ਗ੍ਰੇਟ ਹੈ, ਤੂੰ ਵੀ ਇੰਜੀਨੀਅਰ ਤਾਂ ਘੱਟ ਥੋੜੋ ਆ।
ਜਗ੍ਹਾ ਪੂਰੀ ਪੂਰੀ ਯਾਰ।
ਪੂਰੀ ਪੂਰੀ ਜਗ੍ਹਾ ਹੈ, ਡਰਾਈਵਰ ਪਾਸ ਹੋ ਗਿਆ ਅੱਜ।
ਮੈਂ ਕਿਹਾ ਇੱਕ ਕੰਧ ਢਾਹ ਕੇ ਡਰਾਈਵਰ ਪਾਸ ਹੋ ਗਿਆ ਦਰਵਾਜ਼ਾ।
ਗਰਦਨ ਬਹੁਤ ਉੱਡੀ ਹੈ, ਨਹੀਂ ਤਾਂ ਚੱਲ ਆ ਵੀ ਚੱਲ ਕੇ ਹੁਣ ਤਾਂ ਕਹਿਣਾ ਹੀ ਹੈ।
ਉੜਦਾ ਬਸ ਜੋ ਮਰਜ਼ੀ ਗਈ ਜਾਂਦਾ ਪਾਸ ਹੈ। ਇਹ ਹੁਣ ਥੋੜੇ ਸੰਭਾਲ ਕੇ ਕੰਮ ਕਰਨਾ ਪੈਣਾ ਇਹਦਾ ਹਨਾ। ਇਹ ਚਲੋ ਕੋਈ ਨਹੀਂ। ਆਹੋ ਉਲਝ ਗਿਆ। ਹੁਣ ਇਹ ਦਰਵਾਜ਼ਾ ਲਾਉਣਾ ਜਦ ਥੋੜਾ ਜਿਹਾ ਕੁਛ ਕਰਨਾ ਪੈਣਾ ਹੈ। ਪਰ ਪਤਾ ਕੀ ਗੱਲ ਆ ਚੀਮੇ, ਇੱਥੇ ਨਾ ਚਲੋ ਚੀਮਾ ਤਾਂ ਉੱਧਰ ਚਲੇ ਗਿਆ, ਇੱਥੇ ਨਾ ਥੋੜੀ ਜਿਹੀ ਉੱਚੀ ਨੀਵੀਂ ਜਗ੍ਹਾ ਜਦ ਬਾਹਰ ਤੇ ਦੇਖਦੇ ਆ ਕਿ ਬਾਈਕ ਲੈ ਕੇ ਜਾਣ ਨੂੰ ਫਿਰ ਕੁਝ ਹੋਰ ਤਰੀਕੇ ਦਾ, ਤਾਂ ਜਦ ਇੱਥੇ ਟਾਇਰ ਉੱਚਾ ਨੀਵਾਂ ਚੜ੍ਹਦਾ ਤਾਂ ਇੰਨੇ ਦੇ ਵਿੱਚ ਡਾਇਰੈਕਸ਼ਨ ਚੇਂਜ ਹੋ ਜਾਂਦੀ ਸੀ ਉਹਦੀ। ਇਹ ਉਹ ਬਾਤ ਹੈ।
ਹੁਣ ਫਿਰ ਜਗ੍ਹਾ ਖੁੱਲ ਗਈ, ਉਹ ਸਰੀਏ ਹੈ, ਸਰੀਏ ਡਾਈ ਨਾਲ ਮੋੜ ਦੇਣੇ ਉੱਪਰ ਨੂੰ।
ਡਾਈ ਦਾ ਮੋੜ ਤੇ ਚਾਹੇ ਗ੍ਰਾਈਂਡਰ ਦਾ ਕੱਟ ਦਿਓ।
ਹਾਂ, ਮੈਂ ਕੱਟ ਵੀ ਹੋ ਜੂਗਾ। ਹਾਂ, ਕਰਨਾ ਹੈਗਾ ਸਾਡੇ ਕੋਲ।
ਬਸ ਗ੍ਰਾਈਂਡਰ ਵਾਲੇ ਕੱਟ ਦਿਓ। ਚਲ ਹੁਣ ਤਾਂ ਕਰਤਾ ਕਾਰੋਬਾਰ।
ਅੱਛਾ, ਆਹ ਚੀਜ਼ ਵਧੀਆ ਬਣ ਰਹੀ ਹੈ।
ਕਿਹੜੀ?
ਜਿਹੜੀ ਉਹ ਘੁਮਾ ਰਿਹਾ ਚਗਾਠ ਦੇ ਵਾਲਾ।
ਉਹ ਤਾਂ ਫਿਰ ਡਿਜ਼ਾਈਨ ਦੇਣਾ ਨਹੀਂ ਹੈਗਾ ਸਾਰਾ ਉਹਦੇ ਹਿਸਾਬ ਦਾ। ਆਰਕੀਟੈਕਟ ਦਾ ਕੰਮ ਕੀ ਹੁੰਦਾ, ਉਹਨੇ ਦੱਸਣਾ ਆ ਕਿ ਸਾਰਾ ਕੁਝ। ਹੁਣ ਲਓ ਲਓ ਜੀ, ਦਰਵਾਜ਼ੇ 'ਚ ਹੋ ਗਈ ਐਂਟਰੀ। ਦਰਵਾਜ਼ਾ ਲੱਗ ਗਿਆ ਨਕਸ਼ਾ ਜਿਹਾ ਬਣਨ, ਇੰਨੇ ਦੇ ਵਿੱਚ ਪਤਾ ਲੱਗਣ ਲੱਗ ਜਾਂਦਾ ਸਾਰਾ ਕੁਝ।
ਕੱਦ ਬਾਬੇ ਤੇਰੇ ਕਿੱਥੇ ਬੰਦਾ ਨਹੀਂ ਬਾਬੇ।
ਕੋਈ ਘਾਟ ਫੈਲਾ ਪਹਿਲਾਂ ਦੋ ਜਣੇ ਝੱਟ ਲਾਓ ਫਿਰ।
ਉਹ 10 ਮਿੰਟ ਚ ਉੱਤਰ ਜਾਣੀ, ਬੰਦੇ ਜ਼ਿਆਦਾ ਬਥੇਰੇ ਆ ਇਹ।
ਅਰੇ ਗੰਗਾ ਝਈਆ ਖਾਂਦਾ ਤੇ ਪੇਸ਼ ਨਹੀਂ ਚੱਲਦੀ ਹਾਂ।
ਗੰਗੇ ਦੀ ਪੇਸ਼ ਨਹੀਂ ਚੱਲਦੀ ਇਹ। ਗੰਗੇ ਨੂੰ ਬੁੜਾ ਕਹਿੰਦੇ ਹੁਣ ਇਹ, ਹੈਨਾ?
ਹੈਂ?
ਹਾਂ ਵੀ ਬੁੜਿਆ ਪਿੱਛੇ ਹੈ ਤਾਂ ਗੰਗਾ ਕਾਲੀ ਦਾੜੀ ਵਾਲਾ ਹੈ, ਉਹ ਜਿਹੜਾ ਬੁੜਾ ਕਹਿੰਦਾ ਵੀ ਹਟ ਵੀ ਬੁੜਿਆ ਪਿੱਛੇ, ਆਪ ਚਿੱਟੀ ਦਾੜੀ ਕਰੀ ਫਿਰਦਾ।
ਵਾਹ।
ਗੰਗਾ ਜੀ ਗੰਗਾ ਅੜਦਾ ਨੀ ਗੰਗਾ, ਤੂੰ ਪੈਰ ਵਿੱਚ ਨਾ ਗਲੀ ਕਰਦੀ ਕਿਤੇ, ਆਪਣਾ ਤਾਂ ਕੰਮ ਖੜਾਉਣਾ ਹੀ ਖੜਾਉਣਾ, ਕਿਤੇ ਦੂਏ ਮਿਸਤਰੀ ਉਹਨੂੰ ਵੀ ਨਾਲ ਲੈ ਕੇ ਜਾਣਾ ਪਵੇ। ਪੈਰ ਪਿੱਛੇ ਰੱਖੀ ਵੀ ਓਏ। ਚਲੋ ਇਹ ਵੀ ਗੱਲ ਆ ਗਈ, ਹੋ ਗਿਆ ਕੰਮ।
ਚੱਲ ਦਮ ਲੈ ਲੈ ਤੈਨੂੰ।
ਲਓ ਜੀ, ਆਲੂ ਵੀ ਖਰਾਬ ਹੋਏ ਵੇ ਚਾਚੇ ਦੇ ਆ ਹੈ, ਖਰਾਬ ਹੋ ਗਏ ਪਏ ਪਏ।
ਇੰਨੇ ਦਾ
ਮੁਬਾਰਕਾਂ ਹੋ ਗਈਆਂ ਜੀ ਸਾਡੇ ਸਰਨਾ ਸਿੰਘ ਚਾਚੇ ਦੀ ਵੱਲ। ਟਰੈਕਟਰ ਲਿਆਉਂਦਾ ਜੀ ਨਵਾਂ ਮਹਿੰਦਰਾ ਯੂਵੋ, ਸਾਡੇ ਰਿਸ਼ਤੇਦਾਰ ਕੋਲ ਆ, ਉੱਥੇ ਵਾਲੇ ਕੋਲ, ਬਿੰਦਰਾ ਖਾਲੇ ਕੋਲ ਇਹਦੇ ਨਾਲ ਦਾ।
16 ਦਾ ਟਾਇਰ ਆ।
ਟਾਇਰ 14 ਦੇ ਆਉਂਦੇ ਇਹਨੂੰ। ਹਾਂ,
ਪਲੇਟਫਾਰਮ ਬਰਾਬਰ ਕਰਦੇ ਤੇ
ਟੈਨਸ਼ਨ ਇਕੱਠਾ ਹੀ ਕਰਿਆ ਗੁੰਦਮਾ ਜਾਂ ਹੈ
ਗੁੰਦਮਾ। ਨਾਲੇ ਉਹ ਇੱਕ ਉੱਪਰ ਖੁੱਲਾ ਜਿਹਾ ਬਾਈ।
ਉੱਥੇ
ਜੂਨੀਅਰ ਮੰਗੇ ਤੰਗ ਕਰਦੇ ਮਰਾਡਾਂ ਕੋਲ ਤੇ।
ਇਹਦਾ ਪੀਟੀਓ ਹੱਥ 'ਚ ਆ ਗਿਆ ਇੱਕ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਕਿੱਦਾਂ ਤੇਰੀਆਂ ਸਿਹਤਾਂ ਦੱਸ ਪਹਿਲਾਂ, ਸਿਹਤਾਂ ਕਿਵੇਂ ਤੇਰੀਆਂ?
ਠੀਕ ਆ ਬਾਈ, ਫਰਕ ਹੈ।
ਹੈ
ਠੀਕ ਆ ਨਾ ਹੁਣ? ਚਲੋ ਠੀਕ ਆ, ਚਾਹੀਦਾ।
ਇਹ ਤਾਂ ਧਾਗਾ ਭਗਵਾ ਇਹ ਬਹੁਤ ਲੜਾਈ ਸੀ।
ਅੱਛਾ, ਕਿੱਦਾਂ ਮੂਡ ਬਣ ਗਿਆ ਸਰ? ਇਹ ਤਾਂ ਮੈਂ ਕਹਿੰਦਾ ਤੂੰ ਤਾਂ ਕੱਲ ਠੀਕ ਕਰਾਉਣ ਗਿਆ ਤੇ ਟਰੈਕਟਰ ਨੂੰ, ਮੈਂ ਸਮਝਦੇ ਹੀ ਪਰੇ ਆ ਕੰਮ ਹੋਇਆ ਵਾ।
ਮਿੰਟਾਂ ਸਕਿੰਟਾਂ ਦਾ ਹੀ ਕੰਮ ਹੈ ਤਾਂ ਕੁਦਰਤ, ਜਿਹੜੀ ਚੀਜ਼ ਨੇ ਆਉਣਾ ਨਹੀਂ ਹੁੰਦਾ ਕਹਿੰਦੇ,
ਮਿੰਟਾਂ ਸਕਿੰਟ।
ਬਾਂਗੋ ਫਿਰ ਬੋਲਦਾ
ਅੱਛਾ,
ਉਹ ਆ ਕੇ ਹੀ ਰਹਿੰਦੀ ਹੈ।
ਕਿੱਟ ਕੁੱਟ ਆਈ ਨਹੀਂ ਹੈ?
ਵੀਡੀਓ ਆ ਗਈ
ਪੀਟੀਓ, ਹਾਂ, ਪੀਟੀਓ ਹੱਥ 'ਚ
ਪੀਟੀਓ ਹੱਥ 'ਚ ਆ ਗਈ ਇਹਦੀ, ਸਿੰਗਲ ਕਲੱਚ ਆ ਇਹ,
ਸਿੰਗਲ ਹੈ।
ਸਿੰਗਲ ਕਲੱਚ ਹੈ। ਆਓ ਫਿਰ ਡਬਲ ਹੱਥ 'ਚ ਆ ਗਿਆ।
ਅੱਛਾ, ਹੋ ਹੋ ਹੋ, ਠੀਕ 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 ਠੀਕ, ਓਕੇ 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 ਓਕੇ
ਹੱਥ 'ਚ ਆ ਗਿਆ।
ਆਹ ਕਾਹਦਾ ਸਰ ਵੀ ਤੇ
ਕਿਹੜਾ ਜੀ? GPS system 20,000 ਦਾ
okay.
ਹੁਣ ਹੋ ਟੋਟਲ ਟਰੈਕਟਰਾਂ ਨੂੰ ਤਕਰੀਬਨ ਆਉਣੇ ਲੱਗ ਜਾਣੇ ਹੁਣ ਇਹ।
ਤਾਂ ਇਹੀ ਲੱਗਦਾ ਕਹਿੰਦਾ ਇਹ।
ਇਹਨੂੰ ਟੇਪ ਲਪੇਟ ਦੇ ਉਹ ਉੱਥੇ ਪਿੱਛੇ ਤਾਰਾਂ ਕੋਲ।
ਲਵੇੜ ਦੇ।
GPS ਦੇ ਨਾਲ ਆਉਣ ਲੱਗ ਗਿਆ ਟਰੈਕਟਰ।
ਹੋਰ ਸਾਰਾ ਕੁਝ ਠੀਕ ਹੈ ਇਹਦਾ।
ਹਾਂ, ਗਲਤ ਨਾ ਕਰੀ ਕੁਛ ਹੁਣ ਨਵੇਂ
ਹਾਂ
ਨਹੀਂ ਜਿਹੜੇ ਨੁਕਸਾ ਹੈਗਾ ਉਹ ਹੈਗਾ।
ਟਰੈਕਟਰ 'ਚ ਨੁਕਸ ਨਾ ਕਰਦੀ ਤੂੰ।
ਇਹਨਾਂ ਨੇ ਆਹ ਨਹੀਂ ਚੱਕਿਆ ਵੀ ਸਾਡਾ ਟੈਂਕੀ ਵਾਲਾ ਤਾਂ ਇੱਕ ਸਾਈਡ ਕਰ ਦੋ ਮੜਾ ਜਾ।
ਆ ਟੁੱਟ ਗਈ।
ਅੱਛਾ,
ਨਾ ਉਹ ਢੱਕਣ ਤੇਲ ਵਾਲਾ ਹੀ ਇਹ ਸਭ ਤੋਂ ਔਖਾ ਪਿਆ ਲੱਗਦਾ ਜੀ ਪਾਉਣਾ ਤੇਲ ਇਹਨੂੰ ਗੱਬੇ ਸਾਈਡ ਪਰ ਹੋਵੇ, ਬੰਦਾ ਬੱਖ ਪਰ ਰੱਖ ਕੇ ਐਂ ਟੇਢਾ ਕਰਕੇ ਪਾ
ਅੱਛਾ ਹਾਂ
ਇੱਥੇ ਤਾਂ ਐਨ ਸਰਪੰਚ ਦੀ ਸ਼ੇਪ ਰੱਖ ਲਈ ਇਹਨਾਂ ਨੇ ਟੈਂਕੀ ਦੀ।
ਦਿੰਦਾ। ਨਹੀਂ ਸ਼ੇਪ ਬਸ਼ੱਕ ਰੱਖਣਾ, ਟੈਂਕੀ ਇੱਧਰ ਕੱਢ ਲੈਂਦੇ ਢੱਕਣ।
ਹਾਂ ਹੂੰ
ਥੋੜੀ ਸਰਪੰਚ ਦੀ ਥੋੜੀ ਅਰਜਨ ਦੀ ਆ ਗਈ।
ਹਾਂਜੀ,
ਹੂੰ
ਸਤਿ ਸ਼੍ਰੀ ਅਕਾਲ। ਮੈਂ ਕਰਦਾ 2 ਮਿੰਟ 'ਚ ਫੋਨ ਤੈਨੂੰ ਦੁਬਾਰੇ।
ਹੱਡ ਪੈਰ ਬਥੇਰੇ ਮੋਟੇ ਆ।
ਇਹ ਤਾਂ ਬਹੁਤ ਨਿੱਕਾ ਰਹਿੰਦਾ। ਇਹਨੂੰ ਪਲੰਟਰੀ ਗੇਅਰ ਵਾਲਾ ਆ ਗਿਆ ਇਹ ਦੂਜਾ।
ਹਾਂ
ਇਹ ਠੀਕ ਹੈ।
ਆਇਆ ਬੀਬੀ ਟਾਈ ਮਗੜੇ ਜਿਹੜੇ ਇਹ।
ਹਾਂ, ਇਹ ਫਿਰ 4x4 ਕਰਕੇ ਬਾਈ ਜ਼ੋਰ ਮਾਰਨਾ ਤਾਂ ਫਿਰ
ਹਾਂ ਹਾਂ
ਸਾਡੇ ਵਾਲੇ ਨੂੰ ਕਰੋਸ ਹੈ, ਸਾਡੇ ਵਾਲੇ ਨੂੰ ਕਰੋਸ ਹੈ,
ਹਿੱਸਾ ਤਾਂ ਲਾਉਣਾ ਹੀ ਪੈਣਾ। ਕ੍ਰਾਸ।
ਸਿੱਧੇ ਵਾ।
ਅੱਛਾ,
ਸਾਡੇ ਨੂੰ ਸਿੱਧੇ ਕਰੋਸ ਹੈ। ਇਹਨੂੰ ਆਹ ਗਰਾਰੀ ਟਾਈਪ ਆ ਗਿਆ।
ਹਾਂ, ਫਿਰ ਉਹ ਗੇਰਾਂ ਗੂਰਾਂ ਦਾ ਬਰਾਬਰ ਕਰਨਾ ਹੁੰਦਾ ਸਿਸਟਮ ਆ।
ਨਹੀਂ ਇਹ ਛੋਟਿਆਂ ਨੂੰ, ਛੋਟਾ ਉਹ ਆ ਉਹਨੂੰ ਵੀ ਇੱਕਣਾ ਹੀ ਹੈ, ਜਿਵੇਂ ਗੁੰਦੇ ਬਾਈ ਵਾਲਾ।
ਹੂੰ
ਇਹ ਛੋਟਿਆਂ ਨੂੰ ਦੇਖਿਆ ਮੈਂ, ਉਹਨੂੰ ਵੀ ਇੱਕਣਾ ਹੀ ਹੈ। ਜਿਹੜੇ ਬੜੇ ਆ ਜਾਂਦੇ ਉਹਨੂੰ ਫਿਰ ਸਿੱਧੇ ਕਰੋਸ ਦੇ ਦਿੰਦੇ ਹੈ।
ਕਰੋਸਣ ਵਾਲੇ ਤੇ ਆ ਠੀਕ ਹੈ ਜਿਹੜੇ ਗਰਾਰੀ ਦੇ ਨੇ ਇਹ ਠੀਕ।
ਹਾਂ ਊਂ ਤਾਂ ਸਾਨੂੰ ਤਾਂ ਆਪ ਵਧੀਆ ਇਹ ਲੱਗਦਾ
ਹਾਂ ਹਾਂ ਹਾਂ
ਵੀ ਇਹਦੇ ਨਾ ਪਾਣੀ ਪੈਣਾ ਨਾ ਕੁਛ ਪੈਣਾ, ਬੰਦ ਆ ਇਹ ਸਾਰਾ ਕੁਛ।
ਹਾਂ
ਮੈਂ ਉੱਥੇ ਸੀ ਕਰਾਹ ਮਾਰਦਾ ਤੇ ਤੈਨੂੰ ਕਿ ਕਰਾਹ ਮਾਰਦਾ ਦੇਖਿਆ ਸਕ੍ਰੈਪਰ ਨੂੰ ਲਈ ਕੇ ਆਏ ਫਿਰ ਇਹ ਫੁੱਲ ਫੁੱਲ ਭਰੇ ਹੋਏ ਨੂੰ ਵੀ
ਠੀਕ ਹੈ ਇਹ।
ਇਹ ਤਾਂ ਬਾਈ ਬਹੁਤ ਜ਼ੋਰ ਹੈ ਇਹ 'ਚ।
4x4 ਲਾ ਕੇ। ਹਾਂ
ਉਹ ਮੇਰੇ ਕੋਲ 2000 ਮਾਡਲ ਆ ਜਿਹੜਾ ਗੱਗੇ ਨੂੰ ਦਿੱਤਾ ਹੋਇਆ।
ਹਾਂ,
ਦੇਖ ਲੈ।
ਮਾਨ ਤਾਂ ਉਹ ਨਹੀਂ ਤਾਂ ਜਦ ਉਸ ਟਾਈਮ ਵੀ ਹਾਂ ਟਰੈਕਟਰ ਕਿਆ ਉਹ 85
ਫੇਰ ਇਹ ਵੀ ਹਾਂ
ਨਹੀਂ, ਹਾਂ ਇੰਜਨ ਆ
ਇਹ ਜਿਹੜਾ ਗੱਗੇ ਨੂੰ ਦਿੱਤਾ 85 2000 ਮਾਡਲ ਹੈ ਉਹ। ਜਦ ਸਾਡੇ ਕੋਲ ਐਂ ਤਾਂ ਵੀ ਹਾਂ
ਜਦ ਉਹ ਆਏ ਤਾਂ 99 ਚ ਆਏ ਤੇ 2000 ਚ ਬਸ
ਉਹ ਆਖਣੀ ਚੀਜ਼ ਤੀ ਉਹ।
ਸੰਭਾਲ ਰੱਖੀ ਸੀ ਥੋੜੀ ਵਧੀਆ।
ਉਹ ਤਾਂ ਬਹੁਤ ਟਰੈਕਟਰ, ਉਹਦਾ ਇੰਜਣ ਨਹੀਂ ਅੱਜ ਤੱਕ ਖੁੱਲਿਆ।
ਉਹ ਚਾਬੀ ਕਿੱਧਰ ਰਾਜੂ? ਚਾਬੀ
ਉਹਦਾ ਕੰਮੇ ਦਾ ਬਹੁਤਾ ਲੱਤਾਂ ਦਾ।
ਜੇਬ 'ਚ ਪਿਆ ਚਾਬੀ।
ਜੇਬ ਵਿੱਚ ਪਿਆ
ਸਰਦਾਰ ਕਰ ਕਿਹਾ ਵੀ ਜੇਬ 'ਚ ਪਾ ਲਿਆ ਕਰ ਚਾਬੀ
ਉਹ ਕੱਢਦਾ ਏ,
ਬਸ।
ਲੱਗਿਆ ਨਾ।
ਹਾਂ ਆ ਜਾ।
ਨਾ ਨਾਲੇ ਹੈਗਾ ਮਾੜੀ ਰਾਤ ਹੈ ਨਾ, ਇੱਥੇ ਹੀ ਕਰਦੇ ਆ ਕੰਪਨੀ ਵਾਲੇ।
ਚੁੱਲ੍ਹਾ ਚੁੱਲ੍ਹਾ ਦਾ ਦੇ ਦੋ
ਜਿੰਨੀ ਮਰਜ਼ੀ ਬੇਇੱਜ਼ਤੀ ਕਰ ਲਓ ਵੀ ਡਬਲ ਵਾਲਾ ਦਾ ਦੇ ਦਿਓ।
ਚੀਮੇ ਕਰੀ ਬੰਦ ਮਾੜਾ ਚੱਕ। ਚਲੋ, ਇਹ ਆਪਾਂ ਨੇ ਉਦਣ ਜਿਹੜਾ ਦੂਸਰਾ ਆਇਆ ਤਾਂ ਮਹਿੰਦਰਾ ਵਾਲਿਆਂ ਦਾ ਜਿਹੜਾ ਉਹ, ਉਹਨਾਂ ਦਾ ਸਰਬਜੀਤ 655, ਉਹਨੂੰ ਵੀ ਇਹੀ ਕੁਛ ਤਾਂ।
655, ਉਹਨੂੰ ਇਹੀ ਚੁੱਲ੍ਹਾ ਤਾ।
ਬਾ ਇਹੀ ਤਾਂ ਇੱਥੇ ਹੀ ਮਾਰ।
ਅੱਛਾ, ਮਾਰ ਖਾਂਦੇ ਤੇ ਚਲੋ ਠੀਕ ਆ, ਪਤਾ ਨਹੀਂ ਆਪਾਂ ਨੂੰ ਤਸੱਲੀ ਨਹੀਂ, ਪਰ ਕੰਪਨੀ ਵਾਲੇ ਕਹਿੰਦੇ ਆ ਵੀ ਤੁਸੀਂ ਤੋੜ ਕੇ ਦੱਸੋ ਇਹਨੂੰ।
ਉਹ ਵੀਰੇ ਭੁਲੇਖਾ ਕੱਢਦੀ ਇਹ।
ਫਿਰ ਕਿਤੇ ਟੁੱਟਿਆ ਵਾ ਆਪਾਂ ਜੇ ਗੱਲ ਕਰੀਏ ਤਾਂ ਹੀ ਹੈ ਨਾ, ਫਿਰ ਕਿਆ ਉਹਦਾ ਨੁਕਸਾਨ ਹੋ ਜਾਣਾ, ਫਿਰ ਇਹਨਾਂ ਨੂੰ ਤਾਂ ਪਹਿਲਾਂ ਤਸੱਲੀ ਕਰਾ।
ਟੁੱਟਿਆ ਵਾ ਕਿਆ ਬਾਈ, ਲੁੱਕਣ ਦਾ ਐਂਗਲ ਪਾੜ ਤੇ ਆਹ ਚੁੱਲ੍ਹੇ ਦੀ ਗੱਲ ਕਰਦੇ ਆ।
ਹਾਂ,
ਭਾਈ ਪਾੜ ਸਕਦੇ ਆ ਲੋਕ, ਹਟਦੇ ਨਹੀਂ ਬਾਈ, ਪੱਕੀ ਗੱਲ ਆ, ਕੁਝ ਵੀ ਕਰ
ਹੁਣ ਮੇਰੀ ਗੱਲ ਸੁਣ,
ਐਂਗਲ ਪਾੜ ਦੇਣਾ ਬਾਈ ਇਹਦਾ।
ਸਕਦੇ ਆ।
ਮੇਰੀ ਗੱਲ ਸੁਣ ਲੈ ਬਾਈ। ਚਲ ਆਪਾਂ ਤਾਂ ਉਹਨਾਂ ਵਜਨ ਪਾਉਂਦੇ ਨਹੀਂ ਹੈਗੇ, ਠੀਕ ਹੈ ਨਾ, ਫਿਰ ਵੀ ਇਹਨਾਂ ਨੂੰ ਕਿਆ ਫਰਕ ਪੈਂਦਾ, ਡਬਲ ਚੁੱਲ੍ਹਾ ਤੇ ਉਹ ਦੇ ਦੋ ਆ ਨਾਟਾਂ ਕਰਕੇ ਪਿੰਨਾ ਬੰਦਾ ਆਪਣਾ ਕਰਾਈ ਜਾਊਗਾ।
ਉਹ ਤਾਂ ਚੱਲ ਹੁਣ ਕਰਵਾ ਹੀ ਲੈਣਾ ਫਿਰ।
ਇਹਨਾਂ ਦੀ ਇੰਨੀ ਵਾਰ ਅੱਗੇ ਬੇਇੱਜ਼ਤੀ ਕਰੀ ਕੰਪਨੀ ਵਾਲਿਆਂ ਦੀ, ਉੱਥੇ ਵੀ ਕਰੀ।
ਉਦੋਂ ਤੁਸੀਂ ਉੱਥੇ ਏਜੰਸੀ 'ਚ ਇਹੀ ਬੇਇੱਜ਼ਤੀ ਕਰੀ।
ਹੋ ਗਈ ਚਾਚਾ।
ਅੱਛਾ, ਸਤਿ ਸ੍ਰੀ ਅਕਾਲ।
ਹੈ ਲੈ ਕੇ ਆਏ ਤਾਂ ਯਾਰ,
ਹਾਂ ਉਹ ਭਾਈ, ਵਧਾਈਆਂ ਤੈਨੂੰ।
ਹਾਂ,
ਮੈਂ ਕਿਹਾ ਦਰਸ਼ਨ ਹੋਇਆ, ਟਰੈਕਟਰ ਲੈ ਕੇ ਆਏ
ਵਧਾਈਆਂ ਨਹੀਂ ਲੈਣੀਆਂ ਪਹਿਲਾਂ?
ਅੱਛਾ ਅੱਛਾ, ਹਾਂ,
ਹਾਂ, ਮੈਂ ਤਾਂ ਹੀ
ਵਧਾਈਆਂ।
ਵਧਾਈਆਂ ਜੀ, ਵਧਾਈਆਂ ਜ਼ਰੂਰ ਜ਼ਰੂਰ ਜ਼ਰੂਰ।
ਸਾਰੇ ਕਹਿੰਦਾ ਕਹਿੰਦਾ ਟਰੈਕਟਰ ਨਾਲੇ ਦਿਖਿਆ।
ਹੋਰ।
ਨਾ ਨਾ ਠੀਕ ਹੈ,
ਭਾਈ
ਅੱਜ ਗਾੜੇ ਦਾ ਹਲਕਾ ਹੈ ਲੱਗਦਾ।
ਹੁੱਕ ਦੁਬਾਰਾ ਤੇ ਕਰਨੀ ਪੈਣੀ ਹੈ।
ਇਹ ਜਗਾੜ ਹਲਕਾ, ਹਾਂ ਚੇਂਜ ਕਰਾਉਣੀ ਪੈਣੀ ਹੈ ਇਹ।
ਦੇਖ ਲਾ ਅੰਕਲ ਗੱਲ।
ਕੱਲ ਤੁਸੀਂ ਕਰਾ ਲਿਆ ਇਹ ਹੁੱਕ
ਕਿਆ ਹੈ? ਨਹੀਂ, ਮੇਰੇ ਵਾਲਿਆਂ ਤਾਂ ਦੂਈਏ ਦੀ।
ਨਾ ਜਿਹੜੀ ਉਦੋਂ ਦੱਸਿਆ ਨਾ ਹਰਸ਼ ਵਾਲੇ ਨੂੰ ਗਏ ਤੇ।
ਹਾਂ ਹਾਂ, ਉਹ ਕਰਾ ਲਿਆ।
ਹਾਂ,
ਵਧੀਆ ਹੋ ਗਿਆ ਐਨ ਕੰਮ, 4x4, ਨਾਲੇ ਖਰਚਾ ਘੱਟ ਹੈ, ਨਾਲੇ ਤਾਕਤ ਪੂਰੀ ਹੈ।
ਇਹ ਪਹਿਲਾਂ ਵਿੱਕੀ 14 ਨੂੰ ਆਉਂਦੀ ਸੀ, ਉਹ ਆਏ ਪੈ ਜਾਂਦੀ ਕੋਈ ਕਾਟੋ ਜੀ।
ਨਹੀਂ ਕਰਾਉਣੀ, ਇੱਕ ਨਹੀਂ ਰੱਖਣੀ ਵੀ ਪਿੰਨਾਂ ਪਾ ਲਿਓ, ਪਿੰਨਾਂ ਲੰਬੀਆਂ ਪਾਇਓ ਸਿਰੇ ਤੇ ਸਿਰੇ ਤੱਕ।
ਇੱਕਣਾ ਹੀ ਰੱਖ ਲੈਣੀ ਹੈ।
ਲੰਬੀਆਂ ਫਿਰ ਸਾਲੀਆਂ ਨਿਕਲਦੀਆਂ ਨਹੀਂ। ਜੇ ਕਿਤੇ ਰੋਟਾਵੇਟਰ ਪਾਈ ਗਿਆ ਪਹਿਲਾਂ, ਲੰਬੀ ਨਿਕਲਦੀ ਨਹੀਂ ਸਾਲੀ, ਲਿੰਕ ਨਾਲ ਲਾਈ ਦੀ ਹੈ ਜਾਂ
ਕਿਉਂ
ਜੋਗਲ ਤਾਂ ਕਿਹਾ ਨਾਟ ਆ ਨਾ, ਨਾਟ ਵੀ ਉਹਨਾਂ ਨੇ ਪਾਏ ਹੋਏ
ਜਦ ਇਹ
ਪਿੰਨਾ ਯਾਰ ਤੂੰ
ਆ
ਨਾਟਕਲ ਜ਼ਿਆਦਾ ਤਾਕਤ ਵਾਲਾ,
ਕਾਲੇ ਦੂਈਆਂ ਪਾ ਲਿਓ, ਠੀਕ ਨਹੀਂ ਵੀਰਾ?
ਵਧੀਆ।
ਨਟ ਖੋਲਣੇ
ਨਾਟਕਲ ਤਾਕਤ ਵਾਲਾ।
ਜਿਹੜੇ ਅਸੀਂ ਨਟ ਪਾਉਂਗੇ ਨਾ ਮੁੱਲ ਲੈ ਕੇ, ਉਹ ਨਟ ਖਲਕੇ ਹੁੰਦੇ ਆ।
ਔਖੇ ਆ ਯਾਰ।
ਇਹ ਨਟ ਕਿਤੇ ਨਹੀਂ ਜਾਣੇ ਹੈਗੇ।
ਨਟ ਤੁਹਾਨੂੰ ਖੋਲਣੇ ਪੈਣੇ ਆ ਨਾ, ਰੂਟਾਵੀਟਰ ਨਹੀਂ ਪੈਣਾ।
ਇਹ ਖੋਲ ਕੇ ਆ ਬਸ। ਖੋਲਣੇ ਨੂੰ ਕਿੰਨਾ ਕੁ ਟਾਈਮ ਲੱਗਣਾ ਸਾਨੂੰ, ਜਦ ਚਾਲੂ ਹੋ ਜਾਣਾ।
ਜਿੰਨੀ ਵਾਰ ਖੋਲੂ ਕਸੂਗੇ ਲੋਟ ਤੁਹਾਡਾ ਲੋਟ ਨਹੀਂ ਆਉਣਾ, ਪਰ ਪਿੰਨਾਂ ਹੀ ਚੱਲਣੀਆਂ।
ਚੂੜੀ।
ਸਾਡੇ ਤਾਂ ਕੁਛ ਨਹੀਂ ਕਹਿੰਦੇ ਕਾਲੇ।
ਫੇਰ ਇਹਨੂੰ ਹੋਰ ਕਰੋ, ਇੰਨਾ ਵਧਾ ਦਿਓ, ਲੋੜ ਹੀ ਨਹੀਂ ਪੈਣੀ।
ਹਾਂ
ਆਹ ਕਾਲਰ ਵਧਾ ਦਿਓ ਇੰਨੇ ਇੰਨੇ
ਹਾਂ,
ਕਾਲਰ ਵਧਾ ਦਿਓ।
ਤਾਂ ਨੂੰ ਵਧਾਉਣ ਦੀ ਲੋੜ ਨਹੀਂ ਕਾਲੇ, ਇੱਕ ਨਟ ਥੱਲੇ ਜਾਂਦਾ ਹੋਰ।
ਖੜੇ ਰਹਿਣ ਦੇ ਇਹਨੂੰ, ਹੁੱਕ ਨੂੰ ਪੱਕੀ ਹੋ ਰਹਿਣ ਦੇ ਯਾਰ।
ਉਹ ਹੁੱਕ ਥੱਲੇਓ ਕਰ ਦੋ ਹੋਰ, ਹੋਰ ਥੱਲੇ ਕਰ ਦੇ ਇੱਕ ਨਟ, ਵੱਢਣ ਦੀ ਵੀ ਨੀ ਲੋੜ।
ਇੱਕ ਥੱਲੇ ਹੀ ਕਰ ਦੋ ਹੋਰ। ਅੱਬਲ ਮੈਂ ਤਾਂ ਇਹਨੂੰ ਵੜ
ਜ਼ਿਆਦਾ
ਹਾਂ
ਦੂੰਗੇ,
ਜ਼ਿਆਦਾ ਨੀਵੀਂ ਹੋ ਜਾਣੀ।
ਉਹ ਨਹੀਂ
ਇਹਨੂੰ ਵਢਾ ਹੋ ਜਾਣਾ, ਜ਼ਿਆਦਾ ਨਹੀਂ ਹੋ ਜਾਣੀ।
ਕਾਲਰ ਮਾੜੇ ਮਾੜੇ ਉਹ ਕਰ, ਇਹ ਟਰੈਲੇ ਦਾ ਵੀ ਬੈਲੈਂਸ ਦੇਖਣਾ, ਜੇ ਨੀਵੇਂ ਹੋ ਗਏ ਇੱਥੇ। ਇਹਨੂੰ ਇੰਨੇ ਇੰਨੇ ਕਾਲਰ ਅੜਾ ਦੋ, ਤੁਹਾਡੀ ਸ਼ਾਫਟ ਪੈ ਜਾਣੀ।
ਵਢਾ ਕੇ ਲੋਟ ਆ ਜਾਣੀ ਹੈ।
ਇਹਨੂੰ ਕੱਢ ਕੇ ਆਪਣਾ ਪਾਸੇ ਰੱਖਦਾ, ਲੋੜ ਹੀ ਨਹੀਂ ਪੈਣੀ ਖੋਲਣ ਦੀ, ਪੱਕੀ ਹੋ ਰਹੂਗੀ ਇਹ।
ਇੱਕ ਆਹ ਵਢਾ ਦਈਏ ਵਿੱਚ ਦੀ ਪੱਤੀ ਜਿਹੜੀ ਲਵਾਈ
ਪੱਕੀ ਯਾਰ, ਤੂੰ ਤਾਂ ਕਹਿਣਾ ਇੱਕ
ਹਾਂ
ਹੋਈ ਆ।
ਮਿੰਟ, ਉਹਨੂੰ ਵੱਡੇ ਤੇ ਜਦ ਰੂਟਾਵੀਟਰ ਥੱਲੇ ਚੱਲਣਾ ਨਾ, ਸ਼ਾਫਟ ਇੱਥੇ ਵੱਜਣੀ ਇਹਦੇ ਨਾਲ, ਜਾਂ ਰੂਟਾਵੀਟਰ ਥੱਲੇ ਛੱਡਣਾ ਤਾਂ ਐਂ ਵੀ ਦੇਖ ਲਈ।
ਉਹ ਕ੍ਰਾਸ ਵੀ ਉਹ ਘੁੰਮਣ। ਕ੍ਰਾਸ ਵੀ ਘੁੰਮਣਾ।
ਉਹ ਟੇਢੀ ਚੱਲਦੀ ਹੈ ਥੱਲੇ ਨੂੰ,
ਹਾਂ,
ਹਾਂ ਤੂੰ ਦੇਖ ਲਈ ਨਹੀਂ।
ਇੰਨੀ ਦਾ ਪੱਤੀ ਆ ਕ੍ਰਾਸ ਆ ਦੇ ਲੋਕ।
ਇਹ ਵੀ ਗੱਲ ਹੈ।
ਹਾਂ ਇਹ ਨੀਵੀਂ ਕਰਕੇ ਚੱਲਣੀ ਆ ਇਹ।
ਮੈਂ ਖੁੱਲ ਕੇ ਹੀ ਚੱਲਣੀ ਹੈ ਇਹ, ਚਾਹੇ ਥੱਲੇ ਲਟਕਦੀ ਰਹੇ।
ਹਾਂ
ਨਹੀਂ ਸਰ ਜੀ, ਆ ਜਾਣੀ।
ਨਹੀਂ ਯਾਰ,
ਟਰਾਈ ਕਰਕੇ ਦੇਖ ਹੀ ਲੈਣੀ ਆ, ਪਾ ਕੇ ਦੇਖ ਲਓ।
ਬਹੁਤ ਪਿੱਛੇ ਹੈ ਚੁੱਲ੍ਹਾ, ਚੁੱਲ੍ਹਾ ਪਿੱਛੇ ਬਹੁਤ ਹੈ।
ਟਰਾਈ ਕਰਕੇ
ਪਹਿਲਾਂ ਇਹੋ ਕਰੋ, ਪਹਿਲਾਂ ਖੋਲ ਕੇ ਉਹਨੂੰ
ਟਰਾਈ ਕਰਕੇ ਦੇਖੋ, ਇਹ ਵੀ ਗੱਲ ਠੀਕ ਹੈ, ਤਾਂ ਹੀ ਪਤਾ ਲੱਗੂਗਾ।
ਇਹ ਵੀ ਕਰੂੰਗੇ।
ਲਾ ਜੀ, ਔਰ ਰੋਟਾਵੇਟਰ ਖੜਾ, ਫਾਲੇ ਫੁਲੇ ਖੜੇ ਆ, ਸਾਰਾ ਕੁਝ।
ਜੇ ਇੱਕਣਾ ਆ ਗਈ ਲੋਟ ਨਾ, ਫਿਰ ਪਿੰਨ ਹੁੱਕ ਖੋਲਣ ਦੀ ਲੋੜ ਨਹੀਂ, ਨਾ ਨਟ ਖੋਲਣ ਦੀ ਲੋੜ। ਇੱਕਣਾ ਮਰਜ਼ੀ ਚਲਾਈ ਜਾਵੇ।
ਇਹ ਤਾਂ ਲੋਟ ਆ ਜੇ ਪੱਕੀ ਰਹੇ, ਹੌਲੀ ਜਿਹੀ ਹੁੱਕ ਵਰਗਾ ਨਜ਼ਾਰਾ ਨਹੀਂ।
ਉਹੀ ਤਾਂ ਗੱਲ ਆ। ਜੇ ਇੱਕਣਾ ਫਿਕਸ ਆ ਫਿਰ ਨਹੀਂ ਹਿੱਲਦੀ। ਜੇ ਇਹ 'ਚ ਪਿੰਨਾਂ ਪੈ ਗਈ ਨਾ, ਢਿੱਲ ਪੈ ਗਈ, ਫਿਰ ਇਹਨੇ ਦੇਖ ਇਹ 'ਚ ਵੀ ਗਾਪ ਪੈਣਾ, ਸਾਰੀ ਚੀਜ਼ ਨੂੰ।
ਧਿਆਨ ਨੂੰ ਹੁਣ ਆਹੀ ਪੁੱਛਣਾ ਜਾ ਕੇ ਚੱਲੇ ਆ, ਜੇ ਇਹਦੇ ਪਰ ਨੂੰ ਐ ਜੂਬ ਘੁਮਾ ਦੇਵੇ, ਫਿਰ ਪਿੰਨ ਪਾ ਦੇਵੇ।
ਹਾਂ, ਫਿਰ ਪਿੰਨ ਪਾ ਦੇ।
ਉਹਨੂੰ ਪੁੱਛਣਾ ਵੀ ਇੱਥੇ ਤਾਂ ਐ ਜੂਬ ਘੁਮਾ ਦੂਗਾ।
ਠੀਕ ਹੈ, ਉਦਾਂ ਹੀ ਹੈ।
ਬਹੁਤ ਫੰਕਸ਼ਨ ਆ ਗਏ ਜੀ ਇਹਦੇ ਵਿੱਚ।
ਰਿਵਰਸ ਤਾਂ ਨਾ ਹੋਵੇ।
ਇਹ ਕਿਤੇ ਚਾਰੇ ਟਾਇਰ ਇਕੱਠੇ ਵਾਲਾ ਕੰਮ ਤਾਂ ਨਹੀਂ ਹੈਗਾ?
ਚਾਰੇ ਟਾਇਰ ਇਕੱਠੇ ਵਾਲਾ ਤਾਂ ਇੱਧਰ।
ਬਾਈ ਬਹੁਤ ਪਿੱਛੇ ਚਲੇ ਗਿਆ ਨਾ, ਦੇਖ ਫਿਰ।
ਇਹ ਤਾਂ ਇਹਨੂੰ ਚਲੇ ਆ ਗਈ, ਲਿਫਟ ਨੂੰ ਆ ਗਈ ਸਮਝੇ।
ਡਿਸਪੈਂਸ ਉਹਨੂੰ ਹੈ, ਦੋਹੇ ਉਹਨਾਂ ਲੋਕ ਹੈ, ਦੋਹੇ ਲੋਕਾਂ ਨੂੰ।
ਇਹ ਹੈ ਤਾਂ ਹੈ, ਨਹੀਂ ਯਾਰ, ਪੈਰ ਵਾਲਾ ਹੀ ਤਾਂ ਨਹੀਂ ਹੈ ਯਾਰ, ਉਹੀ ਚਾਰੇ ਟਾਇਰ ਇਕੱਠੇ ਕਰਨੇ ਵਾਲਾ ਨਾ।
85 ਜੀ 4
ਚਾਰੇ ਟਾਇਰਾਂ ਵਾਲਾ ਹੀ।
ਹਾਂ, ਇਹਨੂੰ ਤਾਂ ਪੈਰ ਰੱਖ ਹੋ ਜਾਣਾ ਜਦੇ ਉੱਪਰ।
ਸਾਡੇ ਪਹਿਲਾਂ 37 ਨੂੰ ਇਹੀ ਜੇ
ਹੁੰਦੇ ਤੇ 37 27 ਨੂੰ ਹੁੰਦੇ ਤੇ।
ਇਹਨੂੰ ਦੇਖ ਲੈ, ਇੱਥੇ ਹੁੰਦਾ ਤਾ।
ਚਾਰੇ ਟਾਇਰ ਵਾਲਾ ਸਰਵਿਸ ਤਾਂ ਇਹਨੂੰ ਕਹੀ ਜਾਂਦਾ।
ਕਿਹੜੇ?
ਨਾ, ਉਹਦਾ 4x4
ਉਹ 4x4 ਕੁਝ, ਉਹ ਕੁਝ ਹੋਰ ਹੈ ਗੱਲ।
ਇਹ ਚਾਰੇ ਟਾਇਰ ਤੁਰਨੇ ਸੀਗੇ ਇਕੱਠੇ, ਉਹਦੀ ਕਾ
ਬਰਾਬਰ ਹੁੰਦਾ ਵੀ ਬਰਾਬਰ ਹੀ ਕੰਮ ਕਰਨੇ ਸਿੱਧੇ ਹੀ।
ਜਿਵੇਂ ਟਰੈਕਟਰ ਫਸ ਜਾਂਦਾ, ਇੱਕ ਟਾਇਰ
ਟਰੈਕਟਰ ਫਸ ਜਾਂਦਾ, ਇੱਕ ਟਾਇਰ ਦਾ ਜ਼ੋਰ ਮਾਰਨ ਲੱਗ ਜਾਂਦਾ, ਫਸ ਜਾਂਦਾ ਤਾਂ ਉਹ ਕੰਮ ਆ ਜੀ।
ਹਾਂ।
ਉਹ ਦੱਬੋ ਉਹਨੂੰ।
ਚਾਰੇ
ਉਹਨੂੰ ਦੱਬ ਉਹ ਕਰ ਲਓ। ਹਾਂ, ਲੱਗਦਾ ਬਾਕੀ ਸ਼ਾਇਦ ਅਸੀਂ ਤਾਂ ਜੱਜਮੈਂਟ ਹੀ ਲਾਉਂਦੇ ਆ।
ਉਹੀ ਹੈ, ਆ ਦੇ।
ਕੱਟ ਗਿਆ।
ਹਾਂ।
ਹਾਂ, ਤੋੜ ਕੇ
ਆ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਲੋਕ ਆ।
ਕੱਟ ਨਹੀਂ ਹੋਣਾ ਫਿਰ।
ਨਾ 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 ਨਾ, ਇਹਦਾ ਮਤਲਬ ਉਹ ਛੱਡ ਦੋ ਤੇ ਫਿਰ ਤੇ ਕੱਢ ਦੋ ਫਿਰ।
ਹਾਂ, ਫਿਰ ਜਿੱਧਰ ਨੂੰ ਮਰਜ਼ੀ ਮੋੜ ਲਾ, ਮੁੜਦਾ ਵੀ ਨਹੀਂ ਤਾਂ ਫਿਰ।
ਜਾਣਾ ਤਾਂ ਮੁੜਦਾ ਨਹੀਂ ਹੈਗਾ, ਜਦ ਆਪਾਂ ਛੱਡਦੇ ਆ ਫਿਰ ਮੁੜਦਾ ਜਾਣਾ।
ਹਾਂ।
ਜਿੰਨੀ ਦੇਰ ਦੱਬ ਕੇ ਰੱਖੂੰਗਾ ਉਨੀ ਦੇਰ ਨਹੀਂ ਮੁੜਨਾ ਇਹਨੇ।
ਉਹਨੀ ਦੇਰ ਮੁੜਨਾ।
ਭਾਵੇਂ ਮੁਰਲੇ ਟਾਇਰ ਜਿੰਨਾ ਮਰਜ਼ੀ ਮੋੜ ਰੱਖ, ਮੁੜਨਾ ਹੀ ਨਹੀਂ ਟਰੈਕਟਰ ਨੇ, ਸਿੱਧਾ ਹੀ ਸਿੱਧਾ ਹੀ ਜਾਊਗਾ।
ਚਾਰੇ ਟਾਇਰ ਜ਼ੋਰ
ਇਹ ਟਾਇਰ ਹੁਣ ਆਪਾਂ ਦਾ ਟਰੈਕਟਰ ਫਸ ਜਾਂਦਾ, ਇੱਕ ਸਲਿੱਪ ਮਾਰਨ ਲੱਗ ਜਾਂਦਾ, ਇੱਕ ਖੜ ਜਾਂਦਾ ਹੈ।
ਹਾਂ।
ਉਹਨੂੰ ਪੈਰ ਰੱਖ ਕੇ ਦੱਬ ਲਓ, ਸਿੱਧਾ ਜਾਊਗਾ।
ਫਿਰ ਉਹ ਸਿੱਧਾ ਹੀ ਜਾਊਗਾ।
ਚਾਹੇ ਸਿੱਧਾ ਜਾਊਗਾ, ਪਰ ਜ਼ੋਰ ਤਾਂ ਪੂਰਾ ਲੱਗ ਜਾਣਾ ਨਾ ਮਾਰਨਾ ਸਾਰੇ ਟਾਇਰਾਂ ਨੇ।
ਇਹ ਜਦੋਂ ਪੈਰ ਤੇ ਚੱਕ ਦੋ ਉਹਨੂੰ।
ਬਸ ਫਿਰ ਰੁਕਣੀ ਹੋ ਜਾਣਾ।
ਫੇਰ ਰੁਕਣੀ ਹੋ ਜਾਣਾ।
ਜੇਕਰ ਮੋੜ ਚ ਨਾ, ਮੋੜ ਚ ਨਹੀਂ ਫਿਰ ਚੱਲਦਾ।
ਮੋੜ ਦੇ ਵਿੱਚ।
ਆਇਆ ਵੀ ਆਪਾਂ ਮੋੜ ਵਿੱਚ ਫਸ ਗਏ।
ਬਾਕੀ ਹੁਣ ਦੀ ਖੇਤ ਖੂਤ ਵਿੱਚ ਚੱਲਦਾ ਦੇਖਾਂਗੇ।
ਇੱਕ ਪਾਸੇ ਜੈਕ ਹੈ।
ਕਿੱਦਾਂ ਹੈ। ਹਾਂ, ਉਹ ਦੂਏ ਪਾਸੇ ਨੂੰ ਟਾਈ ਰਾਡ ਲਾਤੀ ਨਾਲ।
ਪਿੱਛੇ ਐਕਸਲਾਂ ਨੂੰ ਵੀ ਗਲੀਸ ਹੁੰਦਾ ਕਰਤਾ ਇਹਦੇ।
ਜੈਕ ਆ ਗਿਆ ਇੱਧਰਲੀ ਸਾਈਡ, ਇੱਕ ਸਿੰਗਲ ਜੈਕ ਪਰਲੇ ਪਾਸੇ, ਐ ਫਿਰ ਟਾਈ ਰਾਡ ਲੱਗ ਗਈ ਮੂਹਰਲੇ ਪਾਸੇ ਇੱਧਰ ਨੂੰ।
ਤੇ ਬੈਰਿੰਗ ਹੋਣਾ ਇਹਦਾ।
ਅੱਛਾ, ਸਾਡੇ ਵਾਲੇ ਟਰੈਕਟਰ ਦੀ ਮੂਹਰੇ ਤੇ ਉੱਪਰ ਨੂੰ ਚੱਕ ਹੁੰਦੀ ਹੈ, ਇਹਨਾਂ ਦੇ ਇੱਧਰ ਨੂੰ ਹੋ ਗਿਆ।
ਕੂਲੈਂਟ ਹੈ ਨਾ।
ਹੁਣ ਤਾਂ ਤਕਰੀਬਨ ਸਾਰੇ ਟਰੈਕਟਰਾਂ 'ਚ ਕੂਲੈਂਟ ਆ ਹੀ ਗਿਆ।
ਇਹਨੂੰ ਫਿਲਟਰ ਵਾਲਾ।
ਸਿਸਟਮ।
ਆ ਜਾਲੀ ਵੀ ਆ ਗਈ ਬਾਹਰ ਖੋਲ ਕੇ ਸਾਫ਼ ਕਰਨੀ। ਪਰਾਂ ਨੂੰ ਨਿਕਲੂਗੀ।
ਇਹ ਉਹਦੇ ਜੇਸੀਬੀ ਵਗੈਰਾ ਜਾਮਾ ਜੀ ਖੋਲ ਕੇ ਇਹਨੂੰ
ਜਾਲੀ ਸਾਫ਼ ਕਰ ਦੋ। ਹਾਂ, ਮੂਹਰੇ ਕਚਰਾ ਬਰੀਕ ਕੇ ਜਾਊਗਾ ਅੱਗੇ।
ਬੋਸ਼ ਵਾਲਿਆਂ ਦੇ ਹੈ ਨਾ?
ਬੋਸ਼।
ਬੋਸ਼, ਬੋਸ਼।
ਬੋਸ਼ ਆ ਗਿਆ, ਬੋਸ਼।
ਵਧੀਆ ਬਾਈ, ਮੈਕੋ ਪੰਪ।
ਮਾਈਕ ਵਾਲਾ।
ਮੈਂ ਤਾਂ ਸਾਲੀ ਕੰਮਾਂ ਸਾਲੇ ਦੇ ਤਾਰਾਂ ਜੀਆਂ ਤਾਂ ਐ ਲਮਕਦੀਆਂ ਜਿਸ ਤਰ੍ਹਾਂ ਗੱਡੀਆਂ ਨੂੰ ਹੁੰਦੀਆਂ ਨੇ।
ਹੁੰਦੀਆਂ ਇਹ ਸਾਰੀਆਂ ਲਾਈਆਂ ਵੀਆਂ ਜਾਇਜ਼ ਇਹ ਸਾਰੀਆਂ ਤਾਰਾਂ। ਇਹ
ਜੀਪੀਐਸ ਦੇ ਟਰੈਕਟਰ ਪਤਾ ਲੱਗ ਜਾਂਦਾ ਕਿੱਥੇ ਚੱਲ ਰਿਹਾ, ਕਿਆ ਕਰ ਰਿਹਾ।
ਹਾਂ, ਖੜਾ ਏ ਕਿਆ ਕੋ ਦਾ ਸਭ ਕੁਝ ਪਤਾ ਲੱਗ ਜਾਣਾ ਤੁਹਾਨੂੰ।
ਪਰ ਉਹ ਬਹੁਤ ਹੈ ਖੈਸੇ ਲਈ ਉਹੀ ਹੈ ਨਾ, ਸਮਝ ਲਾ ਹੁਣ ਸਾਰਾ ਲੈਪਟਾਪ ਵਾਲਾ ਕੰਮ ਹੈ ਇਹਦਾ।
ਉਹ ਜੀਪੀਐਸ ਸਿਸਟਮ ਲੱਗਿਆ।
ਲਾ ਕੇ ਅਗਲੇ ਨੇ ਦੇਖਣਾ।
ਹੌਲੀ ਹੌਲੀ ਟੋਟਲ ਸੈਂਸਰ ਆਉਣ ਲੱਗ ਜਾਣਾ ਸਿਸਟਮ, ਇਹ ਦੱਸ ਰਹੇ ਆ ਉਹ।
ਸੀਆਰਡੀ ਆ ਜਿਹੜਾ ਮਲਕੀਸੀ ਬਾਈ ਨਾਲ ਆ, ਉਹਦੀ ਰੇਸ ਵੀ ਲੈਪਟਾਪ ਨਾਲ ਵਧਣੀ ਹੈ ਲੱਗਦੀ।
ਹਾਂ,
ਸਟੀਅਰਿੰਗ ਤਾਂ ਨਹੀਂ ਹੋਣਾ?
ਕਾਹਦਾ? ਨਹੀਂ, ਉਹ ਨਹੀਂ ਹੈਗਾ।
ਨਾ ਨਾ, ਉਹ ਨਹੀਂ ਹੈਗਾ।
ਚੱਲ ਬਾਏ।
ਟੈਂਕੀ ਹੋਈ 50 ਲੀਟਰ।
ਹਾਲੇ ਅਸੀਂ ਤਾਂ ਭਰਾਈ ਹੁੰਦੀ।
ਭਰਾ ਲਾਂਗੇ, ਭਰਾ ਕੇ ਪਤਾ ਲੱਗੂਗਾ।
54 ਕੇ ਜੀ।
50।
54 55 ਦੀ ਹੁੰਦੀ ਬਸ, 56 ਦੀ, 54 ਦੀ।
ਆ ਠੀਕ ਆ ਯਾਰ, ਨਾ ਤਾਂ ਤੂੰ ਫੜ ਕੇ।
ਅੱਛਾ, ਲੈ ਆਉਂਦਾ ਫਿਰ ਤੁਸੀਂ ਹੁੱਕ ਜੀ ਲਵਾ ਲਿਆ ਮਲਕੀਤ ਬਾਈ, ਹੈਂ?
ਲਵਾ ਲੈ, ਲਵਾ ਲੈ।
ਚੱਲ ਠੀਕ ਆ, ਓਕੇ। ਕਿਹੜੀ ਹੁੱਕ ਲਵਾ ਲਈ ਹੁਣ? ਪਾਸ ਹੋਈ ਕਿਹੜੀ ਹੋਈ ਪੰਮੇ ਪਾਸ?
ਪਾਸ ਨਹੀਂ, ਪਤਾ ਕੀ ਗੱਲ ਹੁੰਦੀ ਬਾਈ, ਜਾਂ ਕੋਈ ਨਵੀਂ ਚੀਜ਼ ਆਉਂਦੀ ਆ, ਉਨਾ ਚਿਰ ਉਹ ਪਾਸ ਨਹੀਂ ਹੁੰਦੀ ਜਿੰਨਾ ਚਿਰ ਆਪਣਾ ਤਜਰਬਾ ਨਹੀਂ ਦਿਖਦਾ।
ਹਾਂ,
ਕਈ ਨੁਕਸ ਪੈ ਜਾਂਦੇ ਆ, ਕੋਈ ਬੜੀ ਹੋ ਜਾਂਦੀ, ਛੋਟੀ ਹੋ ਜਾਂਦੀ ਆ। ਉਹ ਚੀਜ਼ ਹੋਈ ਆ, ਥੋੜੀ ਜਿਹੀ ਬੜੀ ਰਖਾ ਹੋ ਗਈ।
ਥੋੜੀ ਬੜੀ ਰਖਾ ਹੋ ਗਈ ਥੋੜੀ।
ਆਏ ਓਏ ਰੱਬਾ ਮੇਰਿਆ, ਬੜੀ ਰਖਾ ਹੋ ਗਈ ਕਹਿੰਦਾ। ਹੁਣ ਬੜਾ ਟਰੈਕਟਰ, ਬੜਾ ਟਰਾਲਾ, ਹੁਣ ਹੁੱਕ ਵੀ ਤਾਂ ਬੜੀ ਰਖਾਉਣੀ ਸੀ।
ਫਿਰ ਉੱਪਰ ਰੂਟਾਵੀਟਰ ਨਹੀਂ ਚੱਲਦਾ, ਰੂਟਾਵੀਟਰ ਗੈਲੇ ਜਾਂਦਾ, ਖੋਲਣ ਦੀ ਲੋੜ ਨਹੀਂ ਇਹਨੂੰ।
ਹਾਂ, ਇਹ ਵੀ ਗੱਲ ਹੈਗੀ ਹੈ।
ਇਹਦਾ ਇਹ ਹੈ।
ਠੀਕ ਹੈ, ਠੀਕ ਹੈ।
ਕਰਦੇ। ਚੱਲ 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 ਚੱਲ
ਅੱਛਾ, ਮੈਂ ਵੀ ਹਲ ਹੁੱਕ ਚੈੱਕ ਕਰਨੀ ਸੀ ਬਾਈ ਜੀ।
ਚੱਲ ਚੱਲ ਹੋਰ
ਬਸ ਠੀਕ ਹੈ, ਅੰਦਰ ਆ ਗਿਆ ਟਰਾਲਾ ਹੀ ਅੰਦਰ ਆ ਗਿਆ।
ਚੱਲ ਹੁਣ ਓਏ
ਚੱਲ ਮੇਰੇ ਭਾਈ। ਅੱਛਾ, ਆਹ ਹੱਥ ਉਹ ਬੱਲੇ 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 ਬੱਲੇ, ਇਹ
ਸੁੱਕਾ ਸੀ ਹੈ, ਸੁੱਕਾ ਸੀ ਹੈ।
ਤਾਂ ਤਸੱਲੀ ਹੋ ਗਈਆਂ। ਦੇਖੀ ਬਚਾ ਕੇ ਇਹ ਪਿੰਨਾ ਪੁੰਨਾ ਕਿੱਥੇ ਆ?
ਚੱਲ ਚੱਲ ਚੱਲ। ਉਹਦਾ ਪਾ ਚੱਕੇ ਇਹਦੇ ਫਸਾ ਕੇ ਲਿਆਂਦੀ ਐ।
ਅੱਛਾ, ਉੱਦਾਂ ਉਹ ਟਰੈਕਟਰ ਉਹ ਟਰਾਲੇ ਨੂੰ ਲਿਫਟਾਂ ਲਾਉਣੀਆਂ ਸੀ ਪਹਿਲਾਂ, ਚੱਕ ਕੇ ਉੱਪਰ ਮਾੜਾ ਜਿਹਾ।
ਆਹੋ ਚੱਕ ਓਏ।
ਚੱਲ ਹੋ ਗਿਆ ਸਰ।
ਮਾੜਾ ਜਿਹਾ ਰੋਕੀ, ਮਾੜਾ ਜਿਹਾ ਦੇਖੀਏ ਕਿਆ ਫਰਕ ਆ।
ਕਾਹਦੇ ਵਿੱਚ
ਉਹ ਮੋਟਾ ਹੈ, ਉਹਦਾ ਗਲੀ ਘੱਟ ਆ, ਉਹਦੀ ਹੋਰ ਕੁਝ ਨਹੀਂ ਹੈਗਾ।
ਪਿੱਛੇ ਕਰੀ ਮਾੜਾ ਜਿਹਾ।
ਥੱਲੇ ਨੂੰ ਗੱਲ ਆ
ਚੱਕ? ਹਾਂ, ਹੁਣ ਕਰ। ਉਹ ਥੱਲੇ ਥੱਲੇ ਗਲੀ
ਗਲੀ ਨਹੀਂ ਘੱਟ, ਉਹ
ਹੈਗਾ ਕੋਈ।
ਆ।
ਜਿਹੜੀ ਥੱਲੇ ਲਵਾਈ ਵੀ ਆ ਨਾ ਤੈਂ, ਉਹ ਬੱਤੀ ਲੱਗਦੀ ਆ।
ਆਹ ਉਹ ਬੱਤੀ ਲੱਗਦੀ ਆ, ਉਹ ਬਣਾ ਦੂੰ ਮੈਂ ਕਰਾਰ ਵਾਲੇ ਕਟਾ ਦੂੰਗਾ ਮਾੜੀ ਜੀ।
ਸਹੀ ਗੱਲ ਆ। ਲਓ ਜੀ, ਉਹ ਰੋਕੀ ਮਾੜਾ ਦੇਖ ਲੈਣ ਦੇ ਮੈਨੂੰ ਓਏ।
ਉਹ ਥੱਲੇ ਵਾਲੀ।
ਉਹ ਪੰਡਤ ਦੇਖ ਤਾਂ ਹੁੱਕ ਲੱਗੀ ਇੱਧਰ, ਸਟੀਲ ਦੀ ਉਹ ਲਵਾ ਲਿਆ ਅਗਲੇ।
ਠੀਕ ਲਵਾਤੀ ਆ।
ਹੋਰ ਕਿਆ, ਨਵੇੜ ਤਾਂ ਕੰਮ ਪੱਕਾ ਹੀ।
ਆਹ
ਚਲੋ ਦੇਖਦਾ ਜੀ ਮੈਂ ਫਿਰ ਤੁਹਾਨੂੰ ਕਰੂੰ।
ਹੁਣ ਇਹਨੂੰ ਰੰਗ ਰੋਗਨ ਵੀ ਕਰਾ ਲੈਣਾ ਤਾਂ ਯਾਰ।
ਕਰਾਉਂਗੇ ਜੀ।
ਕਰਾਉਂਗੇ, ਥੋੜੀ ਸੈੱਟ ਕਰਾਉਣੀ ਹੈ ਮਾੜੀ ਜੀ।
ਅੱਛਾ ਅੱਛਾ, ਥੋੜੀ ਜਿਹੀ ਹੈ ਕਰਨਾ
ਇਹਦਾ ਮੈਂ ਬਿੱਲ ਜ਼ਿਆਦਾ ਬੜੇ ਰਖਾ।
ਆ ਥੋੜਾ ਜਿਹਾ ਨਾ ਆ ਬੁੱਲ ਆ ਰੱਖ ਹੋਗਾ ਜ਼ਿਆਦਾ।
ਇੱਕ ਚੀਜ਼। ਹੁਣ ਤੁਸੀਂ ਇੱਕ ਚੀਜ਼ ਨੋਟ ਕਰੀ, ਜਿਹੜੀ ਆਹ ਲੱਗਦੀ ਹੈ ਨਾਲ ਲੱਗਣੀ ਨਹੀਂ ਚਾਹੀਦੀ ਹੈ ਨਾਲ ਉਹ ਅੰਦਰਲੇ ਪਾਸੇ ਲੱਗਦੀ ਹੈ ਨਾਲ ਉਹ।
ਕਾਹਦੇ ਨਾਲ?
ਨਾ, ਉਹਦੇ ਨਾਲ ਤਾਂ ਨਹੀਂ ਲੱਗਦੀ।
ਆਹ ਲੱਗੀ ਵੀ ਨਹੀਂ ਨਾਲ।
ਉਹ ਥੱਲੇ ਪਲੇਟ ਲੱਗੀ ਵੀ ਜੀ, ਬਰਾਬਰ ਹੋਇਆ ਹੋਇਆ ਜੀ।
ਉਹ ਉਹਦੇ ਪਿੱਛੇ ਥੱਲੇ ਪਲੇਟ ਹੈ। ਬਾਈ ਇੱਥੇ ਰਹਿਣੀ ਆ।
ਮੇਰੀ ਗੱਲ ਸੁਣੋ, ਹੈ ਕੰਮ ਗਲਤ ਆ ਉਹ ਵੈਸੇ ਤਾਂ।
ਉਹ ਆਹ ਦੇਖ, ਟੱਕ ਲੱਗਿਆ ਵਾ ਥੱਲੇ, ਆਹ ਪੱਤੀ ਲੱਗੀ ਥੱਲੇ।
ਠੀਕ ਹੈ।
ਉਹ ਪੱਤੀ 'ਤੇ ਵਜਨ
ਉੱਥੇ ਹੀ ਆ ਜਾਣਾ ਇਹਨੇ ਜਦੀ।
ਮੈਂ ਤਾਂ ਕਹਿੰਦਾ ਵੀ ਜੇ ਐਸੀ ਗੱਲ ਲੱਗਦੀ ਹੋਈ ਨਾ, ਜਦ ਆਪਣੇ ਟਰੈਕਟਰ ਨੇ ਜੰਪ, ਮੰਨ ਲਾ ਵੀ ਜੇ ਜੰਪ ਵੱਜਦਾ ਹੋਇਆ, ਫਿਰ ਥੋੜੀ ਜਿਹੀ ਪੰਗਾ ਹੋ ਸਕਦਾ। ਮੈਂ ਵੈਸੇ ਗੱਲ ਕਰਦਾ।
ਆਹ ਪੱਤੀ ਲੱਗੀ ਵਾ।
ਹੂੰ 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 ਹੂੰ।
ਹੈਲੋ।
ਬਾਈ, ਹੁਣ ਤਾਂ ਦੇਖ, ਹੁਣ ਤਾਂ ਭਾਵੇਂ ਇਹ ਕਿੰਨੇ ਕੁਇੰਟਲ ਵਾਲਾ ਹੋ ਗਿਆ ਕੰਮ ਜੱਗੇ?
ਹੁਣ ਤਾਂ ਪਤਾ ਹੀ ਨਹੀਂ ਜੀ, ਇੰਨਾ ਤਾਂ ਪਾਉਣਾ ਵੀ।
<laughs> ਹੁਣ ਨਹੀਂ ਪਤਾ ਹੈਗਾ।
ਹੁਣ ਨਹੀਂ ਕੋਈ ਜ਼ੋਰ ਲੱਗਦਾ ਹੈ। ਵਧੀਆ ਹੋ ਗਿਆ ਕੰਮ, ਨਾਲੇ ਬੜੀ ਚੀਜ਼ ਤਾਂ ਬੜਾ ਇਹ ਜੱਟ ਦੀ ਚੀਜ਼ ਇਹਦੇ ਪਿੱਛੇ ਯਾਰ।
ਬਣਵਾਈ ਤੀ ਜੀ। ਇਹ ਉਹਨੇ ਕਿਹਾ ਵੀ ਮੈਨੂੰ, ਕਹਿੰਦਾ 4 ਦਾ ਚੁੱਲ੍ਹਾ ਆਉਂਦਾ, ਕਹਿੰਦਾ ਟਰਾਲੀਆਂ ਨੂੰ, ਵੀ 4.25 ਇੰਚੀ ਮੂੰਹ ਰੱਖ ਲਾ ਆਹ।
ਠੀਕ।
ਆਹ ਗੈਪ ਹੈ ਜੀ।
ਹਾਂ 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 ਹਾਂ।
ਇਹ ਮੇਤੇ ਸਾਲਾ ਮਹਾ ਨਹੀਂ ਗਾ, ਮਹਾ 5.25 ਇੰਚੀ ਰੱਖ।
ਅੱਛਾ।
ਉਹਦੇ ਚ
ਉਹਦੇ ਚੱਕਰ 'ਚ ਹੁਣ ਸ਼ਾਫਟ ਨਹੀਂ ਲੱਗਦੀ ਆ ਮਾੜੀ ਜਿਹੀ।
ਉਹਨੇ ਮੈਨੂੰ ਕਿਹਾ, ਕਹਿੰਦਾ ਦਿੱਕਤ ਆਉਣੀ ਕਹਿੰਦਾ।
ਹਾਏ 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 ਹਾਏ।
ਉਹ ਹੁਣ ਨਹੀਂ, ਹੁੱਕ ਖੁੱਲਦੀ ਨਹੀਂ ਤੀ ਇਹ।
ਹਾਂ।
ਟਰਾਲੇ ਨੂੰ ਬਰਾਬਰ ਪੈਂਦੀ ਆ। ਜੇ ਆਹੀ ਥੋੜਾ ਜਿਹਾ ਮੈਂ ਉਹਦਾ 4.25 ਕਹਿ ਕੇ ਦਿਖਾਉਂਦਾ।
ਇਹ ਹੁਣ ਕਰਾਉਣਾ ਹੈ?
ਹੁਣ ਕਰਵਾ ਕੇ ਲਿਆਉਂਗਾ ਜੀ। PTO ਫਿਰ ਆਇਓ ਚੱਲਦੀ ਰੂਟਾਵੀਟਰ।
ਨਹੀਂ, ਫਿਰ ਤਾਂ ਸੁਣ ਲਈ, ਉਹ ਵੀ ਦੇਖੀ ਨਾ, ਪਤਾ ਕੀ ਗੱਲ ਹੈ, ਜਿਹੜਾ ਤੇਰਾ ਇੱਥੇ ਉਹ ਹੈ ਜਿਹੜਾ ਪੈਣਾ, ਉਹਦਾ ਗੋਡਾ ਜਿਹਾ ਵੀ ਕਾਫੀ ਹੈ ਤੇ ਉਹਨੇ ਉਹ ਜਦ ਤਾਂ ਰੂਟਾਵੀਟਰ ਨੂੰ ਥੱਲੇ ਛੱਡਣਾ, ਉਹਨੇ ਇੱਥੇ ਵੀ ਲੱਗਣ ਲੱਗ ਜਾਣਾ।
ਉਹੀ ਕਿਆ ਲੱਗਦਾ। ਉਹ ਦੇਖ ਲਿਆ ਉਹ ਵੀ ਸਾਰਾ।
ਹਾਂ।
ਉਹਦਾ ਫਰਕ ਹੁੰਦਾ ਸਾਲਾ, ਗੋਡਾ ਜੀ ਮੋਟਾ ਹੁੰਦਾ ਇਹਦਾ।
ਉਹ ਗੋਡਾ ਹੀ ਮੋਟਾ ਜ਼ਿਆਦਾ।
ਉਹਨਾਂ ਉਹਨੇ ਵੀ ਮੁਰਲੇ ਕੰਡੇ ਵੀ ਨਹੀਂ ਹੋ ਜਾਣਾ ਉਹਨਾਂ।
ਇਹਨੇ ਵੀ ਉਨੀ ਨੀਵੀਂ ਚੱਲ ਜਾਣਾ ਜੀ।
ਵੈਸੇ ਅਸਲੀ ਜਿਹੜਾ ਲੋਡ ਹੁੰਦਾ ਏ, ਇੱਕ ਮੈਂ ਹੋਰ, ਚਲੋ ਤੁਸੀਂ ਖੜੇ ਆ ਦੋ ਤਿੰਨ ਭਰਾ, ਆਪਾਂ ਇੱਕ ਸਲਾਹ ਕਰਕੇ ਦੇਖਦੇ ਆ। ਸਲਾਹ ਕਈ ਵਾਰ ਉਹ ਟੇਢੀ ਮੇਢੀ ਵੀ ਹੁੰਦੀ ਹੈ। ਭਾਵੇਂ ਆਹ ਜੇ ਸਾਲਾ ਖੁੱਲਦਾ ਹੀ ਹੋ ਜਾਵੇ ਇਕੱਲਾ, ਵਜਨ ਤਾਂ ਸਾਰਾ ਇਹਦੇ ਪਰ ਆਉਣਾ ਮੇਨ, ਹਨਾ? ਹੋ ਸਕਦਾ ਨਾ ਸਿਸਟਮ ਇਹ, ਜੇ ਆਪਾਂ ਵੈਸੇ ਵੈਸੇ ਗੱਲ ਕਰਦੇ ਆ।
ਦੋਹਾਂ ਪਰ ਆਉਂਦਾ ਜਾਂ ਖਿੱਚਦਾ ਟਰਾਲਾ ਟਰੈਕਟਰ ਜਾਂ ਤਾਂ ਦੋਹਾਂ
ਪੱਤੀ ਮੁੱਚੂਗੀ।
ਉਹਨੂੰ ਮਤਲਬ ਜਿਵੇਂ ਕਿ ਆਹ ਚੱਲਵਾਂ ਜਾਂ ਉੱਪਰ ਨੂੰ ਘੁੰਮਦਾ ਜਾਂ ਥੱਲੇ ਨੂੰ ਘੁੰਮਦਾ, ਹੁਣ ਵੀ ਤਾਂ ਲੋਡ ਇਹਦੇ ਪਰ ਹੈ।
ਓ ਬਾਈ।
ਹੁਣ ਲੋਡ ਇਹਦੇ ਪਰ ਨਹੀਂ ਹੈਗਾ ਸਾਰਾ?
ਨਾ ਨਾ, ਜਿੱਦਣ ਟਰਾਲੀ ਲਾਲ ਹੋਊਗੀ, ਮੈਂ ਉੱਪਰ ਹੀ ਪੱਟ ਦੇਣੀ।
ਲਾਲ ਨਹੀਂ ਫਿਰ ਉਹ ਤਾਂ ਫਿਰ ਹੈ।
ਮਿੱਲ 'ਚ ਜਾ ਕੇ ਦੇਖੀ ਕਈ ਵਾਰ
ਟਰੈਕਟਰ ਟੰਗੇ ਹੁੰਦੇ ਉੱਪਰ, ਟਰੈਕਟਰ ਉੱਪਰ ਟੰਗ ਲੈਂਦੇ।
ਜੇ ਫਿਰ ਲਾਲ ਹੋ ਗਿਆ, ਫਿਰ ਤਾਂ ਟਰੈਕਟਰ ਚੱਕ ਲੈਣਾ ਉਹਨੇ ਫਿਰ ਤੋੜ।
ਟਰੈਕਟਰ ਤਾਂ ਚੱਕੇ ਨਹੀਂ ਹੋਣਾ, ਇਹਨੇ ਨਿਕਲ ਜਾਣਾ ਵਿੱਚ ਤੇ ਇਹਦੇ ਪਰ ਜ਼ੋਰ ਨਹੀਂ ਰਹਿਣਾ, ਉੱਪਰ ਨੂੰ ਪੱਟ ਲੈ ਜਾਣਾ ਉਹਨੇ।
ਜਿਹੜੀ ਮੈਂ ਕਹਿੰਦਾ ਆਹ ਚੀਜ਼ ਆ ਜਿਹੜੀ, ਇਹੋ ਜਿਹੀ ਚੀਜ਼ ਹੀ ਇੱਥੇ ਪੈ ਜਾਂਦੀ, ਇੱਕ ਪੁਆਇੰਟ ਹੈ।
ਆਹ ਪੁਆਇੰਟ ਤਾਂ ਉਹ ਮੰਨਦਾ, ਤੇਰੀ ਗੱਲ ਹੈਗਾ।
ਵੀ ਉਹ ਚੀਜ਼ ਹੈ ਇੱਥੇ ਪੈ ਜਾਂਦੀ, ਚਾਹੇ ਇਹ ਥੱਲੇ ਨੂੰ ਗਿਰ ਜਾਂਦੀ ਐ, ਚਾਹੇ ਕੱਲੀ ਖੁੱਲ ਜਾਂਦੀ ਇਹ, ਇੱਥੇ ਜੇ ਪੈ ਜਾਂਦੀ ਐ ਤੇ ਪਿੰਨ ਆ
ਉਹ ਲੋੜ ਹੀ ਨਹੀਂ ਤੀ,
ਮੂੰਹ ਦਾ ਫਰਕ 4.25 ਚਾਹੀਦਾ।
ਆਹ ਪਿੰਨ ਜਿਹੜੀ
ਮੂੰਹ 4.25 ਚਾਹੀਦਾ ਬਸ।
ਕਹਿ ਵੀ ਹਟਿਆ ਉਹ, ਮੰਨਿਆ ਨਹੀਂ।
ਉਹ ਕਹਿ ਹਟਿਆ, ਬਥੇਰਾ ਜ਼ੋਰ ਲਾਇਆ ਉਹਨੇ। ਉਰੇ ਇਹਨੇ ਕਿਸੇ ਨੇ ਫੋਨ ਨਹੀਂ ਕਰਕੇ ਦੇਖਿਆ ਉਰੇ।
ਪੁੱਛ ਤਾਂ ਲੈ ਉਰੇ।
ਵੀ ਤੂੰ ਉਰੇ ਪੁੱਛ ਲੈ ਵੀ ਭਾਈ ਗਿਆ ਉਹ, ਇਹ 4.25 ਕਰਾਈਏ ਦੱਸ। ਹੁਣ ਇਹਦੇ ਵਿੱਚ ਇੰਨੀ ਸਪੇਸ ਆ, ਦੋ ਹੁੱਕਾਂ ਪਾ ਲਾ।
ਨਹੀਂ ਹੋਣਾ।
ਪੱਕੀ ਗੱਲ, ਦੋ ਹੁੱਕਾਂ, ਦੋ ਟਰਾਲੇ ਜੋੜ ਲਿਆ ਕਰਾਂਗੇ ਯਾਰ, ਮੇਰੇ ਵਾਲਾ ਵੀ ਪਾ ਲਿਆ ਕਰੀਂ ਨਾਲੇ ਇਕੱਠਾ ਹੀ, ਚੱਕ ਦੀ ਫੱਟੇ। ਮਲਕੀਤ ਬਾਈ, ਚਲੋ ਵਧੀਆ ਹੋਇਆ ਕੰਮ ਇਹ ਵੀ।
ਹੋਰ।
ਤੇ ਹੁਣ ਸਰਨਾ ਚਾਚਾ ਕਿਆ ਕਹਿ ਗਿਆ?
ਉਹ ਵੀ ਹੁੱਕ ਦੇਖਣ ਆਇਆ ਤਾਂ।
ਉਹ ਹੁੱਕ ਦੇਖਣ ਆਇਆ ਤਾਂ, ਹੁਣ ਦੇਖਦੇ।
ਅੱਛਾ, ਆਹੋ ਉਧਰ ਟਰੈਕਟਰ ਦੀ ਗੱਲ ਚੱਲਦੀ ਸੀ ਪਹਿਲਾਂ ਉਹਨਾਂ ਦੀ ਉੱਥੇ।
ਦੇਖ ਕੇ ਗਏ ਜੀ ਹੁੱਕ ਵੀ।
ਠੀਕ ਹੈ, ਠੀਕ ਹੈ।
ਉਹ ਉਹਨਾਂ ਨੇ ਉੱਥੇ ਸੋਨਾਲੀਕਾ।
ਕਿੰਨਾ ਖਰਚਾ ਕਰਤਾ ਹੁਣ ਇਹਦੇ ਪਰ?
ਇਹ ਨਾ ਪੁੱਛੋ ਜੀ।
ਆਏਂ ਨਹੀਂ ਗੱਲ, ਹੁਣ ਤੂੰ ਦੱਸ ਕਿਸੇ ਨੂੰ ਮਾੜਾ ਮੋਟਾ, ਇਦਾਂ ਥੋੜਾ ਮੇਰਾ ਵੀ ਜੀ ਕਰਨ ਲੱਗ ਗਿਆ ਹੁਣ ਆਪਣੇ ਟਰੈਕਟਰ ਨੂੰ ਲਵਾ ਦੇਵਾਂ।
12-13 ਹਜ਼ਾਰ।
ਲੈ ਡਰ ਲੱਗ ਗਿਆ ਲੈ। ਹੈਂ?
ਸਾਰਾ ਖਰਚਾ ਲਾਈ ਅਸੀਂ ਆਪਣਾ ਵਿੱਚ ਆਉਣ ਜਾਣ ਦਾ ਵੀ।
ਹਾਂ।
ਫਿਰ ਤਾਂ 12,000 ਖਰਚਾ ਆਉਂਦਾ।
ਫਿਰ ਤਾਂ ਜਿੰਨੇ ਕੁ ਮੇਰੇ ਫਾਲਿਆਂ ਪਰ ਲੱਗਣੇ, ਉਨੇ ਤੁਸੀਂ ਇੱਥੇ ਲਾਤੇ ਹੈਂ। ਮੈਂ 15,000 ਨੂੰ ਛੱਡ ਕੇ ਆਇਆ ਫਾਲੇ ਆਪਣੇ।
45 ਕਿਲੋ ਦੇ ਉੱਪਰ ਹੋ ਗਈ 45।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਵਜਨ ਤਾਂ ਬਹੁਤ ਆ ਸਾਲੀ ਨੂੰ।
ਭਾਰੀ ਆ ਫਿਰ।
ਵਜਨ ਤਾਂ ਹੈਗਾ ਹੀ ਆ, ਠੀਕ ਹੈ।
ਚੱਕ ਕੇ ਦੋ ਜਣੇ ਚੱਕ ਕੇ ਤਾਂ ਫਾਦੀ ਆ ਇਹ।
ਉਹ ਤਾਂ ਸਾਡੇ ਵਾਲੀ ਫਸਾਉਣੀ ਔਖੀ ਹੋ ਜਾਂਦੀ ਹੈ ਇਕੱਲੇ ਬੰਦੇ ਨੂੰ, ਕਿਉਂਕਿ ਇੱਕ ਇੱਧਰ ਫੜੂਗਾ ਬੰਦਾ ਕਿ ਉੱਧਰੋਂ ਪਾਊਗਾ, ਦੋ ਜਣੇ ਤਾਂ ਲੱਗਣੇ ਹੀ ਲੱਗਣੇ ਆ। ਇਹ ਤਾਂ ਹੈ। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।